ਤੂੰ ਹਰਾਮ ਦੀ ਉਹਨਾਂ ਨੂੰ ਜਾਣ ਕੇ ਝੂਠ ਬੋਲ ਕੇ ਉੱਥੇ ਚਾਰ ਬੰਦਿਆਂ 'ਚ ਦਿਖਾ ਕੇ ਗਈ ਆਂ, ਮੇਰੇ ਨੀਲ ਪਾਤੇ, ਮੇਰੇ ਫਲਾਨਾ ਕਰਤਾ, ਢਿਮਕਾ ਕਰਤਾ, ਤੂੰ ਚੜ੍ਹ ਬਾਬੇ ਜੀ ਸੀ।
ਵਿਆਹੀ ਕੁੜੀ ਦੇ ਵੱਲੋਂ ਆਪਣੀ ਮਜਬੂਰੀ ਨੂੰ ਦੱਸਦੇ ਹੋਏ ਨਾ ਸਿਰਫ ਉਸ ਦੀਆਂ ਸਗੋਂ ਪਿੰਡ ਸਮੇਤ ਪਰਿਵਾਰ ਦੀਆਂ ਅੱਖਾਂ ਦੇ ਵਿੱਚ ਹੰਝੂ ਲਿਆ ਦਿੱਤੇ। ਉਸ ਦਾ ਕਹਿਣਾ ਹੈ ਕਿ ਨਾ ਤਾਂ ਮੈਨੂੰ ਇਨਸਾਫ ਮਿਲਿਆ ਅਤੇ ਨਾ ਹੀ ਇਨਸਾਫ ਮਿਲਣ ਦੀ ਉਮੀਦ ਹੈ ਪੁਲਿਸ ਦੇ ਕੋਲੋਂ। ਪਰ ਇਸ ਦੇ ਚਲਦੇ ਹੋਏ ਉਹ ਨਿਹੰਗ ਸਿੰਘ ਵੀਰਾਂ ਨੂੰ, ਨਿਹੰਗ ਸਿੰਘ ਦੀਆਂ ਜਥੇਬੰਦੀਆਂ ਨੂੰ ਅਪੀਲ ਕਰ ਰਹੀ ਹੈ ਕਿ ਉਹਨਾਂ ਦਾ ਸਾਥ ਦਿੱਤਾ ਜਾਵੇ ਤਾਂ ਕਿ ਇਸ ਪਰਿਵਾਰ ਨੂੰ ਇਨਸਾਫ ਮਿਲ ਸਕੇ। ਦਰਅਸਲ ਇਹ ਸਾਰੀ ਘਟਨਾ ਉਸ ਸਮੇਂ ਹੋਈ ਹੈ ਜਦੋਂ ਇਸ ਕੁੜੀ ਦਾ ਵਿਆਹ ਕਰ ਦਿੱਤਾ ਗਿਆ। ਵਿਆਹ ਤੋਂ ਬਾਅਦ ਉਸ ਕੁੜੀ ਨੂੰ ਗਰੀਬ ਹੋਣ ਕਰਕੇ ਤਾਨੇ ਮਿਹਣੇ ਦਿੱਤੇ ਜਾਂਦੇ ਸੀ ਕਿ ਤੂੰ ਕਿਹੜਾ ਬਾਦਲਾਂ ਦੇ ਘਰੋਂ ਆਈ ਹੈ। ਇਹੋ ਜਿਹੇ ਸ਼ਬਦ ਜਦੋਂ ਗਰੀਬ ਕੁੜੀ ਨੂੰ ਬੋਲੇ ਜਾਂਦੇ ਸੀ ਤਾਂ ਉਹ ਚੁੱਪ ਕਰਕੇ ਦੁੱਖ ਦਾ ਘੁੱਟ ਭਰ ਕੇ ਬੈਠ ਜਾਂਦੀ ਸੀ, ਪਰ ਉਸਨੇ ਆਪਣੇ ਮਾਪਿਓ ਨੂੰ ਕਦੇ ਨਹੀਂ ਕਿਹਾ ਕਿ ਮੇਰੇ ਨਾਲ ਇੱਥੇ ਇਹ ਸਭ ਕੁਝ ਹੋ ਰਿਹਾ। ਬਿਨਾਂ ਦਹੇਜ ਦਿੱਤੇ ਇਹ ਵਿਆਹ ਕੀਤਾ ਗਿਆ ਸੀ, ਪਰ ਨਹੀਂ ਪਤਾ ਸੀ ਕਿ ਇਸ ਦੇ ਨੁਕਸਾਨ ਕੱਲੀ ਲਾੜੀ ਨੂੰ ਉੱਥੇ ਜਾ ਕੇ ਭੁਗਤਣੇ ਪੈਣਗੇ। ਇਸ ਮਗਰੋਂ ਉਸਨੇ ਆਪਣੇ ਪਰਿਵਾਰਕ ਮੈਂਬਰ ਸੱਸ ਸਹੁਰੇ ਨੂੰ ਕਹਿਣਾ ਸ਼ੁਰੂ ਕੀਤਾ ਕਿ ਉਸ ਦਾ ਘਰ ਵਾਲਾ ਘਰ ਵੀ ਲੇਟ ਆਉਂਦਾ, ਉਸ ਦੇ ਨਾਲ ਕੁੱਟਮਾਰ ਵੀ ਕਰਦਾ, ਕਿ ਤੁਸੀਂ ਸਾਡੇ ਰਿਸ਼ਤੇ ਨੂੰ ਬਚਾਓ। ਪਰ ਫਿਰ ਵੀ ਉਸ ਦਾ ਸਹੁਰਾ ਘਰ ਸੀ ਜਿਹੜਾ ਆਪਣੇ ਮੁੰਡੇ ਦਾ ਹੀ ਸਾਥ ਦਿੰਦਾ ਸੀ ਅਤੇ ਨਾਲ ਹੀ ਉਸ ਦਾ ਸਹੁਰਾ ਤਾਂ ਇਹੋ ਜਿਹਾ ਸੀ ਜਿਸ ਦੇ ਉੱਪਰ ਐਡੇ ਵੱਡੇ ਗੰਭੀਰ ਇਲਜ਼ਾਮ ਲੱਗੇ ਨੇ ਕਿ ਉਹ ਕੁੜੀ ਨੂੰ ਪੁੱਛਦਾ ਸੀ ਕਿ ਤੂੰ ਇੰਨੀ ਛੇਤੀ ਨਹਾ ਕੇ ਆ ਗਈ, ਤੂੰ ਸਾਬਣ ਕਿਉਂ ਨਹੀਂ ਲਾ ਕੇ ਆਈ, ਅਤੇ ਹੁਣ ਉਸ ਨੂੰ ਕੁੱਟ-ਕੁੱਟ ਕੇ ਹੱਥਾਂ ਦੇ ਉੱਪਰ ਨੀਲ ਤੱਕ ਪਾ ਦਿੱਤੇ ਹੋਏ ਸਨ। ਇਹ ਉਹੀ ਸਹੁਰਾ ਹੈ ਜੋ ਕਿ ਫੌਜ ਦੇ ਵਿੱਚ ਕੰਮ ਕਰਦਾ ਸੀ, ਹੁਣ ਉਹ ਪੁਲਿਸ ਦੇ ਵਿੱਚ ਸੀ। ਇਸੇ ਕਰਕੇ ਕੁੜੀ ਦਾ ਕਹਿਣਾ ਹੈ ਕਿ ਮੈਨੂੰ ਕੋਈ ਵੀ ਇਨਸਾਫ ਦੀ ਉਮੀਦ ਨਹੀਂ। ਕਿਸੇ ਤਰ੍ਹਾਂ ਇਹ ਕੁੜੀ ਆਪਣੇ ਸਹੁਰੇ ਘਰ ਦੇ ਵਿੱਚ ਦਿਨ ਕੱਟ ਰਹੀ ਸੀ, ਪਰ ਇੱਕ ਦਿਨ ਅਚਾਨਕ ਉਸਨੂੰ ਪਤਾ ਲੱਗਦਾ ਹੈ ਕਿ ਉਸਦਾ ਘਰ ਵਾਲਾ ਪਹਿਲਾਂ ਹੀ ਵਿਆਹਿਆ ਹੋਇਆ। ਸਨੈਪਚੈਟ ਦੇ ਉੱਪਰ ਕਿਸੇ ਦਾ ਫੋਨ ਆਇਆ ਤਾਂ ਇਹ ਸਾਰਾ ਭੇਦ ਖੁੱਲ੍ਹਿਆ। ਪਰ ਉਸ ਤੋਂ ਵੀ ਮਾੜੀ ਘਟਨਾ ਇੱਕ ਹੋਰ ਇਸ ਕੁੜੀ ਦੇ ਨਾਲ ਹੋਈ ਹੈ। ਜਦੋਂ ਉਸ ਦਾ ਜਨਮ ਦਿਨ ਸੀ ਤਾਂ ਉਹਨਾਂ ਨੇ ਹਿਮਾਚਲ ਘੁੰਮਣ ਦਾ ਪਲਾਨ ਬਣਾਇਆ ਸੀ ਕਿ ਪਤੀ ਪਤਨੀ ਘੁੰਮਣ ਜਾਣਗੇ, ਪਰ ਉਸ ਤੋਂ ਬਾਅਦ ਉਸਨੂੰ ਪਤਾ ਲੱਗਦਾ ਹੈ ਕਿ ਉਸਦਾ ਪਤੀ ਇਕੱਲਾ ਹੀ ਕਿਸੇ ਹੋਰ ਕੁੜੀ ਦੇ ਨਾਲ, ਜਿਸ ਦਾ ਨਾਮ ਜੱਸੂ ਦੱਸਿਆ ਜਾ ਰਿਹਾ ਹੈ, ਉਸ ਦੇ ਨਾਲ ਉਹ ਚਲਾ ਗਿਆ। ਅਤੇ ਇਹ ਸਾਰੀ ਕਾਰਗੁਜ਼ਾਰੀ ਦੇ ਵਿੱਚ ਨਾ ਸਿਰਫ ਮੁੰਡਾ ਸਗੋਂ ਉਸ ਦਾ ਪਿਓ ਵੀ ਸ਼ਾਮਿਲ ਦੱਸਿਆ ਜਾ ਰਿਹਾ ਹੈ। ਕੁੜੀ ਦਾ ਕਹਿਣਾ ਹੈ ਕਿ ਮੇਰਾ ਸਹੁਰਾ ਹੀ ਮੇਰੇ ਪਤੀ ਨੂੰ ਸ਼ਹਿ ਦਿੰਦਾ ਸੀ, ਉਹੀ ਛੱਡ ਕੇ ਆਇਆ ਸੀ ਉਹਨਾਂ ਨੂੰ, ਅਤੇ ਨਾਲ ਹੀ ਜਦੋਂ ਇਸ ਦਾ ਪਹਿਲਾ ਵਿਆਹ ਹੋਇਆ ਸੀ ਉੱਥੇ ਵੀ ਪਿਓ ਦੇ ਵੱਲੋਂ ਹੀ ਸਾਈਨ ਕੀਤੇ ਹੋਏ ਸਨ। ਕਿੰਨੀ ਹੀ ਸ਼ਰਮਸਾਰ ਕਰ ਦੇਣ ਵਾਲੀ ਗੱਲ ਹੈ ਇਹ ਕਿ ਉਹ ਮਾਂ-ਬਾਪ ਜਿਨ੍ਹਾਂ ਨੇ ਬੱਚਿਆਂ ਨੂੰ ਸੇਧ ਦੇਣੀ ਹੈ, ਜੇਕਰ ਉਹੀ ਉਹਨਾਂ ਨੂੰ ਪੁੱਠੇ ਰਾਹ 'ਤੇ ਤੁਰਾਉਣ ਲੱਗ ਜਾਣ। ਘਰ ਦੇ ਵਿੱਚ ਜੇਕਰ ਪਤੀ ਪਤਨੀ ਦੀ ਨਹੀਂ ਬਣਦੀ ਸੀ ਤਾਂ ਉਹ ਰਿਸ਼ਤਾ ਸੁਲਝਾਉਣ ਦੀ ਕੋਈ ਕੋਸ਼ਿਸ਼ ਨਹੀਂ ਕੀਤੀ ਗਈ। ਇਸ ਦੇ ਉਲਟ ਉਹਨਾਂ ਨੇ ਆਪਣੇ ਮੁੰਡੇ ਨੂੰ ਹੋਰ ਕੁੜੀਆਂ ਦੇ ਨਾਲ ਘੁੰਮਣ ਫਿਰਨ, ਫੋਨ ਕਰਨ ਅਤੇ ਪਹਿਲਾਂ ਵਿਆਹੀ ਹੋਈ ਕੁੜੀ ਦੇ ਨਾਲ ਗੱਲਬਾਤ ਕਰਨ ਤੱਕ ਲਗਾ ਦਿੱਤਾ। ਇਹਨਾਂ ਸਾਰੀਆਂ ਚੀਜ਼ਾਂ ਤੋਂ ਹੀ ਮਾਂ-ਪਿਓ ਨੇ ਰੋਕਣਾ ਹੁੰਦਾ, ਪਰ ਉਹਨਾਂ ਨੇ ਆਪਣੀ ਇਸ ਨੂੰਹ ਨੂੰ ਦੁਖੀ ਕਰਨ ਦੇ ਲਈ, ਆਪਣੇ ਪੁੱਤ ਦੇ ਵੱਲ ਦੀ ਹਰੇਕ ਗੱਲ ਕਰਨ ਦੇ ਲਈ ਇਹ ਸਭ ਕੁਝ ਕੀਤਾ। ਇਹ ਬਹੁਤ ਵੱਡੇ ਇਲਜ਼ਾਮ ਨੇ ਜਿਹੜੇ ਕਿ ਕੁੜੀ ਦੇ ਵੱਲੋਂ ਇਸ ਪਰਿਵਾਰ ਦੇ ਉੱਪਰ ਲਗਾਏ ਗਏ ਨੇ। ਇਸ ਦੇ ਨਾਲ ਹੀ ਇੱਕ ਹੋਰ ਸਭ ਤੋਂ ਵੱਡੀ ਦੁਖਦ ਗੱਲ ਇਹ ਹੈ ਕਿ ਪਿੰਡ ਵਾਲਿਆਂ ਦੇ ਕੋਲੋਂ ਜਦੋਂ ਪੁੱਛਗਿੱਛ ਕੀਤੀ ਗਈ ਸੀ ਵਿਆਹ ਤੋਂ ਪਹਿਲਾਂ, ਤਾਂ ਉਹਨਾਂ ਦੇ ਵੱਲੋਂ ਵੀ ਸਹੀ ਜਾਣਕਾਰੀ ਇਸ ਮੁੰਡੇ ਦੇ ਬਾਰੇ ਨਹੀਂ ਦਿੱਤੀ ਗਈ। ਕੁੜੀ ਦਾ ਕਹਿਣਾ ਹੈ ਕਿ ਉਹਨਾਂ ਨੇ ਸਾਨੂੰ ਝੂਠ ਬੋਲਿਆ। ਕੁੜੀ ਦੇ ਮਾਪਿਓ ਦੱਸ ਰਹੇ ਨੇ ਕਿ ਅਸੀਂ ਸਾਰੀ ਪੁੱਛ ਪੜਤਾਲ ਕੀਤੀ ਸੀ, ਪਰ ਇਹ ਨਹੀਂ ਪਤਾ ਸੀ ਕਿ ਮੁੰਡਾ ਪਹਿਲਾਂ ਹੀ ਵਿਆਹਿਆ ਹੋਇਆ ਤੇ ਨਸ਼ੇ ਵੀ ਕਰਦਾ ਹੈ। ਨਸ਼ੇ ਦੀ ਹਾਲਤ ਦੇ ਵਿੱਚ ਘਰ ਆ ਕੇ ਉਹ ਕੁੜੀ ਦੇ ਨਾਲ ਕੁੱਟਮਾਰ ਕਰਦਾ ਸੀ। ਇਸ ਗੱਲ ਦਾ ਵੀ ਵਿਰੋਧ ਜਦੋਂ ਇਸ ਦੇ ਵੱਲੋਂ ਕੀਤਾ ਜਾਂਦਾ ਸੀ ਤਾਂ ਉਸ ਦੀ ਹੋਰ ਕੁੱਟਮਾਰ ਹੁੰਦੀ ਸੀ ਅਤੇ ਨਾਲ ਉਸ ਦਾ ਸਹੁਰਾ ਵੀ ਰਲ ਜਾਂਦਾ ਸੀ। ਇਸ ਮੌਕੇ ਤੇ ਮਜਬੂਰ ਮਾਂ ਨੇ ਕਿਹਾ ਕਿ ਧੀਆਂ ਨੂੰ ਵਿਆਹੁਣਾ ਤਾਂ ਇੱਕ ਵਾਰੀ ਬੜਾ ਔਖਾ ਹੈ, ਪਰ ਹੁਣ ਜਦੋਂ ਇਸ ਤਰ੍ਹਾਂ ਉਹ ਘਰ ਆ ਕੇ ਬੈਠ ਗਈ ਹੈ, ਉਹਨਾਂ ਦੇ ਲਈ ਬਹੁਤ ਹੀ ਵੱਡਾ ਦੁੱਖ ਹੈ ਜਿਸ ਨੂੰ ਉਹ ਜਰ ਨਹੀਂ ਪਾ ਰਹੇ। ਇੱਕ ਵਾਰ ਫਿਰ ਤੋਂ ਇਸ ਪਰਿਵਾਰ ਨੇ ਨਿਹੰਗ ਸਿੰਘ ਨੂੰ ਅਪੀਲ ਕੀਤੀ ਹੈ ਕਿ ਤੁਹਾਡੇ ਤੋਂ ਸਾਨੂੰ ਉਮੀਦ ਹੈ, ਤੁਸੀਂ ਸਾਨੂੰ ਇਨਸਾਫ ਦਿਵਾ ਸਕਦੇ ਹੋ, ਕਿਉਂਕਿ ਜਿੰਨੀ ਵਾਰ ਵੀ ਉਹ ਪੁਲਿਸ ਨੂੰ ਆਖਦੇ ਨੇ ਕਿ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਜਾਵੇ, ਗ੍ਰਿਫਤਾਰ ਕੀਤਾ ਜਾਵੇ, ਤਾਂ ਉਹ ਆਖਦੇ ਨੇ ਕਿ ਘਰ ਨੂੰ ਤਾਲਾ ਲੱਗਿਆ ਤੇ ਘਰ ਦੇ ਵਿੱਚ ਕੋਈ ਹੈ ਨਹੀਂ। ਇਸ ਪੂਰੀ ਘਟਨਾ ਨੂੰ ਲੈ ਕੇ ਜਦੋਂ ਉਹਨਾਂ ਦੇ ਮਾਪਿਓ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਇਹੀ ਕਹਿਣਾ ਸੀ ਕਿ ਅਸੀਂ ਆਪਣੇ ਪੁੱਤ ਨੂੰ ਅਤੇ ਨੂੰਹ ਨੂੰ ਬੇਦਖਲ ਕਰ ਦਿੱਤਾ ਹੈ, ਸਾਡਾ ਉਸ ਦੇ ਨਾਲ ਕੋਈ ਵਾਹ ਵਾਸਤਾ ਨਹੀਂ, ਇਸ ਕਰਕੇ ਸਾਡਾ ਨਾਮ ਪਰਚੇ ਦੇ ਵਿੱਚ ਨਹੀਂ ਆਉਣਾ ਚਾਹੀਦਾ। ਇੱਥੇ ਕੁੜੀ ਦੇ ਵੱਲੋਂ ਇਹ ਕਿਹਾ ਗਿਆ ਕਿ ਜਿਸ ਸਮੇਂ ਇਸ ਮੁੰਡੇ ਦਾ ਪਹਿਲਾ ਵਿਆਹ ਹੋਇਆ ਉਦੋਂ ਵੀ ਪਿਓ ਸ਼ਾਮਲ ਸੀ, ਦੂਸਰੇ ਵਿਆਹ ਦੇ ਵਿੱਚ ਵੀ ਪਿਓ ਸ਼ਾਮਲ ਸੀ, ਹੋਰ ਕੁੜੀਆਂ ਦੇ ਨਾਲ ਜਦੋਂ ਘੁੰਮਣ ਜਾ ਰਿਹਾ ਉਸਦਾ ਪਤੀ, ਉਹਦੇ ਵਿੱਚ ਵੀ ਪਿਓ ਸ਼ਾਮਿਲ ਹੈ, ਤਾਂ ਫਿਰ ਇਹਨਾਂ 'ਤੇ ਵੀ ਬਣਦਾ ਪਰਚਾ ਹੋਣਾ ਚਾਹੀਦਾ। ਦੂਸਰੀ ਗੱਲ ਕਿ ਜੇਕਰ ਉਹਨਾਂ ਨੇ ਬੇਦਖਲ ਕਰ ਹੀ ਦਿੱਤਾ ਤਾਂ ਉਹ ਆਪਣੇ ਮੁੰਡੇ ਦੇ ਪਿੱਛੇ ਨਾ ਆਉਣ। ਪਰਿਵਾਰ ਨੇ ਕਿਹਾ ਕਿ ਜੇਕਰ ਮੁੰਡੇ ਨਾਲ ਤੁਹਾਡਾ ਕੋਈ ਵਾਹ ਵਾਸਤਾ ਨਹੀਂ ਅਤੇ ਹੁਣ ਇਸ 'ਤੇ ਪੁਲਿਸ ਕਾਰਵਾਈ ਉਹ ਚਾਹ ਰਹੇ ਨੇ ਤਾਂ ਉਸ ਦੇ ਪਿੱਛੇ ਨਾ ਆਉਣ, ਉਸ ਨੂੰ ਸਹਾਰਾ ਨਾ ਦੇਣ। ਪਰ ਇਸ 'ਤੇ ਵੀ ਉਹਨਾਂ ਦਾ ਕਹਿਣਾ ਸੀ ਕਿ ਸਾਡਾ ਖੂਨ ਦਾ ਰਿਸ਼ਤਾ ਤੇ ਅਸੀਂ ਉਸ ਦਾ ਸਾਥ ਦੇਵਾਂਗੇ। ਆਪਣੀ ਨੂੰਹ ਨੂੰ ਵੀ ਬੇਦਖਲ ਕਰ ਦਿੱਤਾ ਗਿਆ, ਪੁੱਤ ਨੂੰ ਵੀ ਬੇਦਖਲ ਕਰ ਦਿੱਤਾ ਗਿਆ, ਪਰ ਕੁੜੀ ਵਾਲੇ ਆਖਦੇ ਨੇ ਕਿ ਇਹ ਸਿਰਫ ਮੁੰਡੇ ਵਾਲਿਆਂ ਦੀ ਚਾਲ ਹੈ ਤਾਂ ਕਿ ਉਹ ਆਪਣੇ ਮੁੰਡੇ ਨੂੰ ਕਿਸੇ ਵੀ ਤਰ੍ਹਾਂ ਦੇ ਨਾਲ ਬਚਾ ਸਕਣ ਅਤੇ ਆਪ ਇਸ ਪੂਰੇ ਮਾਮਲੇ ਤੋਂ ਬਚੇ ਰਹਿਣ। ਮੋਗਾ ਦੇ ਮਾਛੀਕੇ ਪਿੰਡ ਦੀ ਰਹਿਣ ਵਾਲੀ ਇਹ ਕੁੜੀ, ਪਿੰਡ ਦੀ ਕੁੜੀ ਦਾ ਵਿਆਹ ਬਰਨਾਲੇ ਦੇ ਰਹਿਣ ਵਾਲੇ ਮੁੰਡੇ ਦੇ ਨਾਲ ਹੋਇਆ ਸੀ, ਜੋ ਕਿ ਛਾਂਪਾ ਪਿੰਡ ਦੇ ਨਾਲ ਸੰਬੰਧ ਰੱਖਦਾ ਸੀ। ਦੋਹਾਂ ਪਰਿਵਾਰਾਂ ਦਾ ਕਿਸ ਤਰ੍ਹਾਂ ਦੇ ਨਾਲ ਸੰਪਰਕ ਹੁੰਦਾ ਹੈ, ਮੇਲ ਮਿਲਾਪ ਹੋਇਆ, ਕੁੜੀ ਦਾ ਰਿਸ਼ਤਾ ਤੈਅ ਹੁੰਦਾ ਤਾਂ ਉਸ ਤੋਂ ਬਾਅਦ ਹੀ ਉਸ ਦਾ ਸਹੁਰਾ ਘਰ ਦੇ ਵਿੱਚ ਆਉਣਾ ਸ਼ੁਰੂ ਕਰ ਦਿੰਦਾ। ਕਦੇ ਵੀ ਕੁੜੀ ਵਾਲਿਆਂ ਨੂੰ ਇਹ ਸ਼ੱਕ ਹੀ ਨਹੀਂ ਹੋਇਆ ਕਿ ਇਹ ਪਰਿਵਾਰ ਉਹਨਾਂ ਦੇ ਨਾਲ ਇੰਜ ਵੀ ਕਰ ਸਕਦਾ ਹੈ, ਜੋ ਕੁਝ ਉਹਨਾਂ ਨਾਲ ਵਿੱਚ ਵਾਪਰ ਚੁੱਕਿਆ।
ਕੁੜੀ ਦਾ ਵੀ ਕਹਿਣਾ ਹੈ ਕਿ ਮੁੰਡਾ ਮੇਰੇ ਨਾਲ ਰਿਸ਼ਤਾ ਹੋਣ ਤੋਂ ਬਾਅਦ ਗੱਲਬਾਤ ਕਰਦਾ ਸੀ, ਵਿਆਹ ਤੋਂ ਪਹਿਲਾਂ ਹੀ ਅਸੀਂ ਫੋਨ ਤੇ ਗੱਲ ਕਰਦੇ ਸੀ ਤੇ ਮੈਨੂੰ ਕਦੇ ਨਹੀਂ ਪਤਾ ਲੱਗਿਆ ਕਿ ਉਹ ਇੰਨਾ ਮਾੜਾ ਹੈ।
ਸਰ, ਉਹਨਾਂ ਨੇ ਇਹ ਕਿਹਾ ਸੀਗਾ ਕਿ ਸਾਨੂੰ ਬੈਂਡਾਂ ਵਾਲੀ ਕੁੜੀ ਚਾਹੀਦੀ ਹੈ ਕਿ ਅਸੀਂ ਆਪਦਾ ਮੁੰਡਾ ਬਾਹਰ ਭੇਜਣਾ।
ਹੂੰ ਹੂੰ ਕਿੰਨੇ ਬੈਂਡ ਆਏ ਹੋਏ ਸੀ ਤੁਹਾਡੇ?
ਹਾਂਜੀ। ਮੇਰੇ ਓਵਰਆਲ ਸਿਕਸ ਸੀਗੇ ਉਸ ਟਾਈਮ 'ਤੇ।
ਹੂੰ
ਉਹਨਾਂ ਨੇ ਮੈਨੂੰ ਕਿਹਾ ਸੀਗਾ ਕਿ ਅਸੀਂ, ਮੇਰੀ ਆਸਟ੍ਰੇਲੀਆ ਦੀ ਫਾਈਲ ਲੱਗਦੀ ਸੀ ਅਤੇ ਉਹਨਾਂ ਨੇ ਫਿਰ ਇਸ ਤੋਂ ਬਾਅਦ ਕਹਿਣ ਲੱਗ ਗਏ ਕਿ ਨਹੀਂ, ਅਸੀਂ ਕੈਨੇਡਾ ਭੇਜਣਾ, ਵੀ ਤੂੰ ਤੈਨੂੰ ਹੋਰ ਬੈਂਡ ਚਾਹੀਦੇ ਆ।
ਹੂੰ ਹੂੰ ਜੀ, ਜਿਹੜਾ ਡਿਸਪਿਊਟ ਪੈ ਗਿਆ ਤੁਹਾਡੇ ਵਿੱਚ ਕਿ ਵਿਆਹ ਤੋਂ ਕਿੰਨੇ ਚਿਰ ਬਾਅਦ ਪੈ ਗਿਆ ਸੀ?
ਉਹ ਤਾਂ ਸਰ ਤਿੰਨ ਕੁ ਮਹੀਨਿਆਂ ਬਾਅਦ ਹੀ ਪੈਣ ਲੱਗ ਗਿਆ ਸੀ। ਮਤਲਬ ਮੈਂ ਜਿਵੇਂ ਤੁਹਾਨੂੰ ਪਤਾ ਮੇਰੀ ਫੈਮਿਲੀ ਇੰਨੀ ਜੋਗੀ ਹੈ ਨਹੀਂ ਸੀ, ਮੈਨੂੰ ਕੋਈ ਦਾਜ ਵਗੈਰਾ ਨਹੀਂ ਦਿੱਤਾ ਸੀ ਉਹਨਾਂ ਨੇ ਅਤੇ ਉਹ ਮੇਰੇ ਤੋਂ ਉਸ ਚੀਜ਼ ਦੀ ਮੰਗ ਕਰਨ ਲੱਗ ਗਏ ਸੀਗੇ ਅਤੇ ਮੈਂ ਮੈਨੂੰ ਕਹਿੰਦੇ ਹੁੰਦੇ ਸੀ ਤੂੰ ਆਪਦੀ ਫੈਮਿਲੀ ਨੂੰ ਕਹਿ, ਪਰ ਮੈਂ ਕਹਿੰਦੀ ਨਹੀਂ ਸੀ।
ਹੂੰ ਹੂੰ ਹੂੰ
ਤਾਂ ਫਿਰ ਮੇਰੇ ਨਾਲ ਉਹ ਕੁੱਟਮਾਰ ਕਰਦੇ ਸੀ, ਪਰ ਮੈਂ ਉਦੋਂ ਮਤਲਬ ਚੁੱਪ ਰਹੀ ਵੀ ਚੱਲ ਕੋਈ ਨਾ, ਇੱਕ ਨਾ ਇੱਕ ਦਿਨ ਸੁਧਰ ਜਾਣਗੇ।
ਹੂੰ ਹੂੰ ਹੂੰ
ਉਦੋਂ ਮੇਰਾ ਮਤਲਬ ਮੈਨੂੰ ਉਸ ਉਸ ਟਾਈਮ ਹੀ ਪਤਾ ਲੱਗਿਆ ਸੀ ਜਿਹੜਾ ਮੇਰਾ ਘਰ ਵਾਲਾ ਵੀ ਉਹ ਡਰੱਗਸ ਵਗੈਰਾ ਲੈਂਦਾ ਅਤੇ ਮੈਨੂੰ ਨਹੀਂ ਪਤਾ ਉਹ ਕੀ ਖਾਂਦਾ ਸੀ ਕੀ ਨਹੀਂ।
ਹੂੰ
ਉਹ ਸਾਰਾ ਦਿਨ ਹੀ ਬਾਹਰ ਹੀ ਰਹਿੰਦਾ ਸੀ ਅਤੇ ਘਰੇ ਤਾਂ ਉਹਨੇ ਵੜਨਾ ਹੀ ਬਾਰਾਂ ਇੱਕ ਵਜੇ ਹੁੰਦਾ ਸੀਗਾ।
ਹੂੰ
ਅਤੇ ਮੈਨੂੰ ਫਿਰ ਮੇਰਾ ਜਿਹੜਾ ਸਹੁਰਾ ਸੀ ਉਹ ਮੈਨੂੰ ਕਹਿੰਦਾ ਹੁੰਦਾ ਸੀ ਕਿ ਤੂੰ ਪੰਜ ਵਜੇ ਉੱਠ।
ਹੂੰ
ਮੇਰੇ ਸਿਰਹਾਣੇ ਆ ਕੇ ਖੜ੍ਹ ਜਾਂਦੇ ਸੀ ਵੀ ਤੂੰ ਉੱਠਦੀ ਨਹੀਂ ਪੰਜ ਵਜੇ।
ਹੂੰ
ਜਦੋਂ ਉਹਨਾਂ ਦਾ ਮੁੰਡਾ ਵੜਦਾ ਹੀ ਘਰੇ ਇੱਕ ਦੋ ਵਜੇ ਸੀ ਅਤੇ ਫਿਰ ਮੈਂ ਪੰਜ ਵਜੇ ਕਿਵੇਂ ਉੱਠਦੀ?
ਹੂੰ ਹੂੰ
ਉਸ ਚੀਜ਼ ਨੂੰ ਲੈ ਕੇ ਉਹ ਮੇਰੇ ਨਾਲ ਬਹੁਤ ਕਲੇਸ਼ ਕਰਦੇ ਹੁੰਦੇ ਸੀ, ਮੈਨੂੰ ਤਾਨੇ ਮਾਰਦੇ ਸੀ, ਕੁੱਟਦੇ ਮਾਰਦੇ ਹੁੰਦੇ ਸੀ ਵੀ ਤੂੰ ਤੇਰੇ ਘਰ ਘਰਦਿਆਂ ਕੋਲ ਕੁਛ ਹੈ ਨਹੀਂ, ਅਸੀਂ ਮਤਲਬ ਇੰਨੇ ਅਮੀਰ ਹਾਂ।
ਹੂੰ
ਮੈਂ ਉਹਨਾਂ ਨੂੰ ਕਹਿੰਦੀ ਹੁੰਦੀ ਸੀ ਵੀ ਫਿਰ ਤੁਸੀਂ ਇਹ ਚੀਜ਼ ਪਹਿਲਾਂ ਦੇਖਣੀ ਸੀ, ਵੀ ਹੁਣ ਇਹ ਚੀਜ਼ਾਂ ਦਾ ਫਾਇਦਾ ਨਹੀਂ ਹੈਗਾ, ਵੀ ਤੁਸੀਂ ਉਦੋਂ ਆਉਂਦੇ ਹੁੰਦੇ ਸੀ ਮੇਰੇ ਘਰੇ, ਵੀ ਮੇਰਾ ਘਰ ਦੇਖ ਲੈਂਦੇ ਪਹਿਲਾਂ, ਵੀ ਹੁਣ ਤੁਸੀਂ ਮੈਨੂੰ ਤਾਨੇ ਮਾਰਦੇ ਹੋ।
ਹੂੰ ਹੂੰ ਹੂੰ
ਡਿਸਪਿਊਟ ਕਿਹੜੀ ਗੱਲ ਤੋਂ ਪਿਆ ਸੀ? ਕਿੱਥੋਂ ਉਹ ਜਿਹੜਾ ਡਿਸਪਿਊਟ ਵਧਿਆ?
ਸਟਾਰਟਿੰਗ 'ਚ ਤਾਂ ਇਹ ਚੀਜ਼ਾਂ ਹੀ ਹੁੰਦੀਆਂ ਸੀ ਵੀ ਉਹ ਮੈਨੂੰ ਇਹ ਚੀਜ਼ ਪਤਾ ਨਹੀਂ ਸੀ ਵੀ ਉਹ ਡਰੱਗਸ ਲੈਂਦਾ ਸੀ ਅਤੇ ਮੈਂ ਉਸ ਚੀਜ਼ 'ਤੇ ਜਦੋਂ ਮੈਂ ਉਹਨਾਂ ਨੂੰ ਕਹਿੰਦੀ ਹੁੰਦੀ ਸੀਗੀ ਤਾਂ ਉਸ ਚੀਜ਼ ਤੋਂ ਸਟਾਰਟਿੰਗ ਉਸ ਚੀਜ਼ ਤੋਂ ਹੋਈ ਸੀਗੀ ਅਤੇ ਬਾਅਦ 'ਚ ਫਿਰ ਇਸ ਤੋਂ ਬਾਅਦ ਮੈਨੂੰ ਜਦੋਂ ਉਹਦੇ ਦੂਜੇ ਵਿਆਹ ਦਾ ਪਤਾ ਲੱਗਿਆ ਸੀ।
ਹੂੰ
ਕਿਵੇਂ ਪਤਾ ਲੱਗਿਆ?
ਉਹ ਮੈਂ ਸਨੈਪ ਉਹਦਾ ਫੋਨ ਮੇਰੇ ਹਸਬੈਂਡ ਦਾ ਮੇਰੇ ਕੋਲ ਸੀਗਾ ਅਤੇ ਉਹਦੇ ਸਨੈਪਚੈਟ 'ਤੇ ਕੁੜੀ ਦੀ ਕਾਲ ਆਈ, ਦਿਵਿਆ ਲਾਂਬਾ ਨਾਮ ਸੀ ਕੁੜੀ ਦਾ।
ਜੀ।
ਉਹ ਮੈਂ ਰਿਸੀਵ ਕੀਤੀ ਤਾਂ ਉਹਨੇ ਮੈਨੂੰ ਪੁੱਛਿਆ, ਕਹਿੰਦੀ ਤੁਸੀਂ ਕੌਣ? ਮੈਂ ਉਹਨੂੰ ਕਿਹਾ ਵੀ ਮੈਂ ਉਹਦੀ ਵਾਈਫ ਹਾਂ। ਕਹਿੰਦੀ ਮੈਂ ਵੀ ਵਾਈਫ ਹਾਂ। ਮੈਂ ਉਹਨੂੰ ਪੁੱਛਿਆ ਵੀ ਤੁਹਾਡੇ ਕੋਲ ਕੋਈ ਪ੍ਰੂਫ ਹੈਗਾ?
ਹੂੰ
ਤਾਂ ਉਹਨੇ ਮੈਨੂੰ ਮੈਰਿਜ ਸਰਟੀਫਿਕੇਟ ਭੇਜਿਆ ਸੀਗਾ।
ਹੂੰ
ਉਹ ਮੇਰੇ 'ਚ ਇੰਨੀ ਹਿੰਮਤ ਨਹੀਂ ਹੋਈ ਕਿ ਮੈਂ ਸੇਵ ਕਰ ਲਾਂ ਜਾਂ ਕਿਸੇ ਨੂੰ ਫੋਰਵਰਡ ਕਰਦਾਂ, ਬਟ ਮੈਂ ਉਹ ਫਟ ਫਟਾਫਟ ਉਸ ਚੀਜ਼ ਨੂੰ ਪੜ੍ਹਿਆ, ਯਾਦ ਕੀਤਾ ਅਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਸੀ ਉਸ ਟਾਈਮ ਅਤੇ ਉਹ ਸਾਫ਼ ਮੁੱਕਰ ਗਏ ਸੀ, ਕਹਿੰਦੇ ਇਹੋ ਜਿਹੀ ਤਾਂ ਕੋਈ ਗੱਲ ਹੀ ਨਹੀਂ ਹੈਗੀ।
ਹੂੰ ਹੂੰ
ਜਿਹੜੀ ਤੁਸੀਂ ਲਾਈਵ ਵੀਡੀਓ ਪਾਈ ਹੈ, ਕਿੰਨੇ ਟਾਈਮ ਬਾਅਦ ਪਾਈ ਸੀ ਇੱਥੇ ਲਾਈਵ ਹੋ ਕੇ?
ਉਹ ਮੈਂ ਮੇਰੇ ਕੇਸ ਤੋਂ ਦੋ ਤਿੰਨ ਮਹੀਨਿਆਂ ਬਾਅਦ ਪਾਈ ਆ।
ਹੂੰ ਪੁਲਿਸ ਪ੍ਰਸ਼ਾਸਨ ਦਾ ਕੀ ਕਹਿਣਾ ਹੈ ਜਦੋਂ ਤੁਸੀਂ ਐਸਐਸਪੀ ਦਫ਼ਤਰ ਗਏ ਸੀ?
ਜੇ
ਉਹ ਇਹ ਚੀਜ਼ ਕਹਿੰਦੇ ਸੀਗੇ ਕਿ ਇਕੱਲਾ ਵੀ ਮੁੰਡੇ 'ਤੇ ਹੀ ਪਰਚਾ ਹੋ ਸਕਦਾ, ਕਿਉਂਕਿ ਉਹਦੇ ਡੈਡੀ ਨੇ ਉਹਨੂੰ ਬੇਦਖਲ ਕਰਤਾ। ਪਰ ਮੈਂ ਇਹ ਚੀਜ਼ ਕਹਿੰਦੀ ਹਾਂ ਵੀ ਸਾਰਾ ਕਸੂਰ ਤਾਂ ਉਹਦੇ ਡੈਡੀ ਦਾ ਹੀ ਆ, ਕਿਉਂਕਿ ਪਹਿਲਾਂ ਵੀ ਉਹਨੇ ਉਹਨਾਂ ਨੇ ਮਤਲਬ ਜਿਹੜਾ ਪਹਿਲਾਂ ਮੈਰਿਜ ਹੋਈ ਆ ਉਹ 'ਚ ਵੀ ਸਾਈਨ ਕੀਤੇ ਹੋਏ ਆ ਅਤੇ ਮੇਰੇ ਵਾਲੀ 'ਚ ਵੀ ਕੀਤੇ ਹੋਏ ਆ। ਜਦੋਂ ਉਹਨਾਂ ਨੂੰ ਇਹ ਚੀਜ਼ ਪਤਾ ਸੀ ਸਾਡਾ ਮੁੰਡਾ ਵਿਆਹਿਆ ਹੋਇਆ, ਅਤੇ ਮੇਰੇ ਮੇਰੇ ਨਾਲ ਕਿਉਂ ਕਰਵਾਇਆ? ਫਿਰ ਮੇਰੀ ਜ਼ਿੰਦਗੀ ਕਾਹਤੋਂ ਖਰਾਬ ਕੀਤੀ?
ਜੇ ਰਿਸ਼ਤਾ ਤੁਹਾਡਾ ਹੋਇਆ ਸੀ, ਇੱਕ ਤਾਂ ਆਪਾਂ ਪੇਪਰ 'ਚ ਕਢਾ ਦਿੰਦੇ ਆ ਵੀ ਕੁੜੀ ਬੈਂਡਾਂ ਵਾਲੀ ਹੈ, ਜੇ ਕੋਈ ਪੈਸੇ ਲਾਉਣ ਦਾ ਚਾਹਵਾਨ ਹੋਵੇ ਸਾਡੇ ਨਾਲ ਸੰਪਰਕ ਕਰ ਸਕਦਾ। ਇੱਕ ਰਿਸ਼ਤਾ ਆਪਣਾ ਕੋਈ ਗੁਆਂਢੀ, ਤਾਇਆ, ਚਾਚਾ ਜਾਂ ਭੂਆ, ਫੱਫੀ, ਮੰਮੀ ਕੋਈ ਕਰਾਉਂਦੀ ਹੁੰਦੀ, ਤੁਹਾਡਾ ਰਿਸ਼ਤਾ ਕਿਵੇਂ ਹੋਇਆ ਸੀ ਉਹ?
ਰਿਸ਼ਤਾ ਮੇਰਾ, ਮੇਰੇ ਮੰਮਾ ਕਿਸੇ ਦੇ ਘਰੇ ਕੰਮ ਕਰਦੇ ਸੀਗੇ ਅਤੇ ਉਹਨਾਂ ਮੰਮਾ ਨੇ ਉਹਨਾਂ ਨਾਲ ਗੱਲ ਕੀਤੀ, ਉਹਨਾਂ ਨੇ ਅੱਗੇ ਮੇਰੀ ਫੋਟੋ ਕਿਸੇ ਨੂੰ ਭੇਜੀ। ਉਹ ਸੀਗਾ ਵੀ ਮੇਰੇ ਜਿਹੜਾ ਡੈਡੀ ਸੀਗਾ, ਉਹ ਸਹੁਰਾ ਸਾਹਿਬ, ਉਹ ਉਹਦੀ ਭੂਆ ਦੇ ਮੁੰਡੇ ਨੇ ਕਰਵਾਇਆ ਸੀਗਾ।
ਹੂੰ ਜਦੋਂ ਰਿਸ਼ਤੇ ਵਿੱਚ ਅ, ਤੁਹਾਡੇ ਅ, ਜਾਣੀ ਕਿ ਤਰੇੜ ਪੈ ਗਈ, ਉਦੋਂ ਬਾਅਦ ਉਹ ਵਿਚੋਲੇ ਨੂੰ ਸੱਦਿਆ ਵੀ ਆਹ ਗੱਲਬਾਤ ਆ, ਤੁਸੀਂ ਵੀ ਸਾਨੂੰ ਜਿਹੜਾ ਸਹੁਰਾ ਸਾਹਿਬ ਆ ਮੈਨੂੰ ਇਦਾਂ ਬੋਲ ਰਿਹਾ, ਮੁੰਡਾ ਪਹਿਲਾਂ ਵਿਆਹ ਸੀ, ਤੂੰ ਸਾਥੋਂ ਓਹਲਾ ਕਿਉਂ ਰੱਖਿਆ, ਇਹ ਗੱਲ ਦਾ ਸਾਡੇ ਕੋਲ ਪਹਿਲਾਂ ਜਾਗਰ ਕਿਉਂ ਨਾ ਕਰੀ, ਇਹ ਵਿਚੋਲਾ ਸਾਨੂੰ ਗੱਲ ਕਰੀ ਤੁਸੀਂ ਕੋਈ?
ਸਰ, ਮੇਰੀ ਕਿਸੇ ਨੇ ਗੱਲ ਨਹੀਂ ਸੁਣੀ ਵਿਆਹ ਤੋਂ ਬਾਅਦ।
ਹੂੰ
ਉਹਨਾਂ ਨੇ ਬਸ ਆਉਣਾ ਜਾਣਾ ਹੀ ਛੱਡਤਾ, ਕਿਸੇ ਨੇ ਮੇਰੀ ਬਾਤ ਨਹੀਂ ਪੁੱਛੀ, ਜਦ ਕਿ ਵਿਚੋਲੇ ਦੀ ਇਹ ਰਿਸਪੋਂਸੀਬਿਲਟੀ ਹੁੰਦੀ ਹੈ ਕਿ ਕੁੜੀ ਦਾ ਮਤਲਬ ਸਾਰ ਲਈ ਜਾਵੇ। ਮੇਰੀ ਕਿਸੇ ਨੇ ਸਾਰ ਨਹੀਂ ਲਈ ਸੀ।
ਹੂੰ ਹੂੰ ਕੋਈ ਪਿੰਡ ਦੀ ਪੰਚਾਇਤ ਇਕੱਠੀ ਹੁੰਦੀ ਆ, ਜਦੋਂ ਗੱਲ ਡਿਸਪਿਊਟ ਪੈ ਜਾਂਦਾ, ਆਪਣੇ ਪਿੰਡ ਦੇ ਸਰਪੰਚ, ਨੰਬਰਦਾਰ, ਮੋਹਤਬਰ ਵਿਅਕਤੀ ਇਕੱਠੇ ਕਰਕੇ ਘਰੇ ਲੈ ਕੇ ਜਾਂਦੇ ਆ, ਕੋਈ ਪੰਚਾਇਤ ਇਕੱਠੀ ਹੋਈ ਤੁਹਾਡੀ?
ਹਾਂਜੀ, ਇੱਧਰੋਂ ਮੇਰੇ ਹੀ ਹੁੰਦੇ ਸੀ, ਉਹਨਾਂ ਵੱਲੋਂ ਕੋਈ ਨਹੀਂ ਹੁੰਦਾ ਸੀਗਾ।
ਹੂੰ
ਉਹ ਕਹਿ ਦਿੰਦੇ ਸੀ ਵੀ, ਉਹ ਕਹਿਣਾ ਤਾਂ ਕੀ, ਉਹ ਬਸ ਮਤਲਬ ਗਲਤ ਹੁੰਦੇ ਸੀ, ਉਹਨਾਂ ਨੂੰ ਪਤਾ ਸੀ ਅਸੀਂ ਗਲਤ ਹਾਂ, ਸਾਡੀ ਬੇਇੱਜ਼ਤੀ ਹੋਊਗੀ।
ਹੂੰ
ਸਗੋਂ ਮੇਰੇ ਜਿਹੜੇ ਜਾਂਦੇ ਸੀ ਉਹਨਾਂ ਨੂੰ ਵੀ ਬਹੁਤ ਗਲਤ ਬੋਲਦੇ ਹੁੰਦੇ ਸੀ।
ਜਿਹੜਾ ਲੜਕੇ ਦਾ ਫਾਦਰ ਆ, ਉਹ ਕੀ ਕੰਮ ਕਰਦਾ?
ਚੰਡੀਗੜ੍ਹ ਪੁਲਿਸ 'ਚ ਆ, ਮੈਨੂੰ ਐ ਨਹੀਂ ਪਤਾ ਵੀ ਉਹਨਾਂ ਦੀ ਪੋਸਟ ਕਿਹੜੀ ਆ। ਮੈਂ
ਕੀ ਲੱਗਦਾ ਕਿ ਜਿਹੜੀ ਕਾਰਵਾਈ ਨਹੀਂ ਹੋਈ, ਪੁਲਿਸ ਹੋਣ ਕਰਕੇ ਹੀ ਹੋ ਸਕਦਾ?
ਹਾਂਜੀ, ਮੈਨੂੰ ਤਾਂ ਇਹੀ ਲੱਗਦਾ ਕਿਉਂਕਿ ਉਹਨਾਂ ਕੋਲ ਪਾਵਰ ਆ, ਮੇਰੇ ਕੋਲ ਹੈ ਨਹੀਂ ਗੀ, ਤਾਂ ਹੀ ਮੇਰੀ ਸੁਣਵਾਈ ਨਹੀਂ ਹੁੰਦੀ।
ਅ, ਸਹੁਰੇ ਪਰਿਵਾਰ ਦੀ ਫੈਮਿਲੀ ਦੇ ਵਿੱਚ ਕੌਣ ਕੌਣ ਸੀ?
ਉਹਦੇ ਵਿੱਚ ਉਹਦੇ ਮੰਮੀ ਡੈਡੀ ਸੀ, ਮਤਲਬ ਮੇਰਾ ਹਸਬੈਂਡ ਸੀ, ਉਹਨਾਂ ਦੀ ਬੇਟੀ ਸੀ ਅਤੇ ਉਹ ਵਿਆਹੀ ਹੋਈ ਸੀ, ਉਹਨਾਂ ਦਾ ਘਰ ਵਾਲਾ ਵੀ ਸੀ। ਈਵਨ ਕਿ ਉਹਨਾਂ ਦੀ ਬੇਟੀ ਨੇ ਵੀ ਮੇਰੀ ਕਦੇ ਨਹੀਂ ਸੁਣੀ।
ਹੂੰ
ਜਿਹੜਾ ਉਹਨਾਂ ਮੈਂ ਉਹਨਾਂ ਨਾਲ ਗੱਲਬਾਤ ਕਰਨੀ ਵੀ ਚਾਹੀ ਸੀ, ਜਿਹੜਾ ਉਹ ਉਹ ਮੇਰਾ ਮਤਲਬ ਭਾਜੀ ਸੀਗੇ, ਉਹ ਮੈਨੂੰ ਇੰਨਾ ਗਲਤ ਬੋਲਦੇ ਸੀ, ਕਹਿ ਦਿੰਦੇ ਸੀ ਤੂੰ ਕਰ ਕੀ ਕਰਦੀ ਆ, ਮੈਂ ਆਪਦੇ ਸਾਲੇ ਨੂੰ ਕਿੱਲੇ ਵੇਚ ਕੇ ਬਚਾ ਲੂੰਗਾ, ਅੰਦਰ ਨਹੀਂ ਹੋਣ ਦਿੰਦਾ।
ਹੂੰ ਜਿਹੜਾ ਰਿਸ਼ਤਾ ਹੋਇਆ ਸੀ ਕਿੰਨੀ ਪੈਲੀ ਤੇ ਹੋਇਆ ਸੀ ਤੁਹਾਡਾ, ਵੀ ਇੰਨੀ ਪੈਲੀ ਆਉਂਦੀ ਇਹਨਾਂ ਕੋਲੇ, ਇੰਨੀ ਪ੍ਰਾਪਰਟੀ ਹੈ, ਇੰਨੀ ਪੜ੍ਹਿਆ ਲਿਖਿਆ ਮੁੰਡਾ, ਜਦੋਂ ਆਪਾਂ ਦੱਸਦੇ ਗੱਲਬਾਤ ਹੁੰਦੀ ਹੈ, ਕਿੰਨੀ ਪੈਲੀ ਸੀ ਉਦੋਂ?
ਸਰ, ਉਹਨਾਂ ਨੇ ਸਾਨੂੰ ਇਹ ਕਿਹਾ ਸੀ ਸਾਡੇ ਕੋਲ ਪੈਸਾ ਬਹੁਤ ਆ, ਵੀ ਅਸੀਂ ਕਰ ਦਾਂਗੇ, ਕੁੜੀ 'ਤੇ ਲਾ ਦਾਂਗੇ, ਵੀ ਅਸੀਂ ਵੀ ਆਪਦਾ ਮੁੰਡਾ ਬਾਹਰ ਕੱਢਣਾ। ਅਤੇ ਪੈਲੀ ਤਾਂ ਉਹਨਾਂ ਨੇ ਮੈਨੂੰ ਕੁਛ ਦੱਸਿਆ ਹੀ ਨਹੀਂ ਸੀਗਾ।
ਆਮ ਤੌਰ ਤੇ ਕੁੜੀਆਂ ਪੜ੍ਹੀਆਂ ਲਿਖੀਆਂ ਹੁੰਦੀਆਂ, ਉਹ ਕਹਿੰਦੀਆਂ ਵੀ ਜੇ ਤੁਸੀਂ ਬਾਹਰ ਭੇਜਣਾ ਹੈ, ਵੀ ਸਾਡੀ ਫਾਈਲ ਦਾ ਜਿਹੜਾ ਪ੍ਰੋਸੈਸ ਆ ਪਹਿਲਾਂ ਚਲਾਓ, ਫਿਰ ਆਪਾਂ ਅੰਗੇਜਮੈਂਟ ਕਰਾਂਗੇ। ਤੁਸੀਂ ਇਹੋ ਜਿਹੀ ਗੱਲਬਾਤ ਪਹਿਲਾਂ ਨਹੀਂ ਹੋਈ ਤੁਹਾਡੀ ਫਾਈਲ ਲਾਉਣ ਦੀ?
ਨਹੀਂ ਸਰ, ਉਹਨਾਂ ਨੇ ਮੈਨੂੰ ਬੰਨ੍ਹ ਹੀ ਨਾ ਲਿਆ ਸੀ, ਮੈਂ ਟਰਸਟ ਕਰ ਲਿਆ ਸੀ ਜ਼ਿਆਦਾ ਹੀ ਅਤੇ ਉਹ ਟਰਸਟ ਦੇ ਹੀ ਮੇਰੇ ਨਤੀਜੇ ਆ ਜਿਹੜੇ ਮੈਂ ਹੁਣ ਭੁਗਤੀ ਜਾਂਦੀ ਹਾਂ।
ਕਿੰਨਾ ਟਾਈਮ ਉਹਨਾਂ ਨੇ ਪੜ੍ਹਾਈ ਕਰਵਾਈ ਫਿਰ ਵਿੱਚ? ਤੁਸੀਂ ਕਿਹਾ ਸੀ ਕਿ ਪਹਿਲਾਂ ਪੜ੍ਹਾਈ ਕੀਤੀ ਜਾਵੇ, ਉਹਨਾਂ ਨੇ ਕਿਹਾ ਸੀ ਨਾ ਕੀ ਖਰਚਾ ਸੀ, ਕਿੱਥੇ ਕੀਤੀ?
ਉਹ ਮੈਂ ਚੰਡੀਗੜ੍ਹ ਮੈਨੂੰ ਦੋ ਤਿੰਨ ਮਹੀਨੇ ਲਵਾਈ ਸੀ ਉਹਨਾਂ ਨੇ।
ਹੂੰ, ਫਿਰ ਕੀ ਕਹਿੰਦੇ?
ਪੇਪਰ ਤਾਂ ਬਸ ਦਵਾਏ ਨਹੀਂ, ਉਹ ਡੈਡੀ ਕਹਿੰਦੇ ਹੁੰਦੇ ਸੀਗੇ ਵੀ ਮੈਂ ਆਪਦੀ ਮਰਜ਼ੀ ਨਾਲ ਦਵਾਊਂਗਾ ਜਦੋਂ ਦਵਾਉਣਾ ਹੋਇਆ, ਮੇਰੀ ਮਰਜ਼ੀ ਚੱਲੂਗੀ।
ਹੂੰ।
ਤੁਹਾਡਾ ਜ਼ਿਆਦਾ ਇੰਟਰਸਟ ਬਾਹਰ ਜਾਣ ਦਾ ਹੀ ਸੀ? ਕਈ ਵਾਰ ਹੁੰਦਾ ਚਲੋ ਮੇਰੇ ਨਹੀਂ ਹੁਣ ਬਣਿਆ ਤੇ ਚੱਲ ਆਪਾਂ ਇੱਥੇ ਹੀ ਰਹਿੰਦੇ ਹਾਂ।
ਨਹੀਂ ਸਰ, ਨਹੀਂ, ਮੈਂ ਇਹ ਚੀਜ਼ ਵੀ ਕਹਿਤੀ ਸੀ ਵੀ ਜੇ ਤੁਸੀਂ ਬਾਹਰ ਨਹੀਂ ਭੇਜਣਾ ਬਟ ਮੈਨੂੰ ਇੱਥੇ ਖੁ ਖੁਸ਼ ਰੱਖ ਲਓ।
ਹੂੰ।
ਮੈਨੂੰ ਇਹ ਸੀ ਵੀ ਮੇਰਾ ਚੱਲ ਘਰ ਵੱਸਦਾ ਰਵੇ, ਮੈਨੂੰ ਇੱਥੇ ਖੁਸ਼ ਰੱਖ ਲਓ ਵੀ ਮੈਂ ਮੈਨੂੰ ਨਹੀਂ ਹੈਗਾ ਵੀ ਤੁਸੀਂ ਮੈਨੂੰ ਬਾਹਰ ਭੇਜੋ।
ਹੂੰ।
ਮੈਂ ਇਹ ਚੀਜ਼ ਪੁਲਿਸ ਵਾਲਿਆਂ ਦੇ ਸਾਹਮਣੇ ਵੀ ਕਹੀ ਸੀ, ਇਸ ਚੀਜ਼ ਦੇ ਡੀ ਐਸ ਪੀ ਗਵਾਹ ਨੇ, ਉਹਨਾਂ ਦੇ ਸਾਹਮਣੇ ਵੀ ਮੈਂ ਇਹ ਚੀਜ਼ ਕਹੀ ਸੀਗੀ ਅਤੇ ਉਹਦਾ ਮੈਨੂੰ ਉਹਨਾਂ ਨੇ ਘਰੇ ਵੀ ਨਹੀਂ ਰੱਖਿਆ, ਹੁਣ ਸਿੱਧਾ ਬੇਦਖਲ ਹੀ ਕਰਤਾ।
ਹੂੰ।
ਅਠਾਰਾਂ ਨਵੰਬਰ ਨੂੰ ਤੁਸੀਂ ਆਤਮਦਾਹ ਦੀ ਜਿਹੜੀ ਧਮਕੀ ਦਿੱਤੀ ਪੁਲਿਸ ਪ੍ਰਸ਼ਾਸਨ ਨੂੰ, ਤੁਸੀਂ ਉੱਥੇ ਗਏ ਸੀ ਔਰ ਪੁਲਿਸ ਪ੍ਰਸ਼ਾਸਨ ਵੱਲੋਂ ਕੀ ਮੰਗ ਕੀਤੀ ਗਈ ਸੀ ਤੇ ਕੀ ਕਾਰਵਾਈ ਹੋਈ ਹੈ?
ਮੇਰੀ ਇਹੀ ਮੰਗ ਸੀ ਕਿ ਉਹਨਾਂ ਦੇ ਸਾਰੇ ਪਰਿਵਾਰ 'ਤੇ ਮਤਲਬ ਕਾਰਵਾਈ ਹੋਵੇ।
ਜੀ।
ਉੱਥੇ ਤੱਕ ਕਿ ਡੀ ਐਸ ਪੀ ਸਾਹਿਬ ਨੇ ਮੈਨੂੰ ਇੱਕ ਦਿਨ ਪਹਿਲਾਂ ਫੋਨ ਲਾਏ ਸੀ ਵੀ ਤੂੰ ਸਾਨੂੰ ਆ ਕੇ ਮਿਲ, ਵੀ ਉਹਦੇ ਜਿਹੜੇ ਡੈਡੀ ਅਤੇ ਮੁੰਡੇ 'ਤੇ ਪਰਚਾ ਹੋ ਗਿਆ।
ਹੂੰ।
ਜਦੋਂ ਹੁਣ ਮੈਨੂੰ ਮੇਰੇ ਕੋਲ ਐਫ ਆਈ ਆਰ ਆਉਂਦੀ ਹੈ ਤਾਂ ਇਕੱਲਾ ਮੁੰਡੇ 'ਤੇ ਹੀ ਪਰਚਾ ਕੀਤਾ ਗਿਆ।
ਜੀ।
ਉਹਨਾਂ ਨੇ ਵੀ ਫਿਰ ਮੇਰੇ ਨਾਲ ਮਤਲਬ ਮੈਨੂੰ ਉੱਥੋਂ ਉਠਾਉਣਾ ਸੀਗਾ, ਮੇਰੇ ਨਾਲ ਫਿਰ ਧੋਖਾ ਹੀ ਕੀਤਾ, ਮੈਨੂੰ ਐਵੇਂ ਹੀ ਵਿਸ਼ਵਾਸ ਦਿਵਾਇਆ ਪਰ ਉਹ ਫਿਰ ਉਹਨਾਂ ਨੇ ਤੋੜਤਾ।
ਹੂੰ।
ਅਹ ਜਿਹੜੀਆਂ ਕੁੜੀਆਂ ਹੁਣ ਧੋਖੇ ਦਾ ਸ਼ਿਕਾਰ ਹੋ ਜਾਂਦੀਆਂ, ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਹਾਂਜੀ, ਮੈਂ ਇਹ ਚੀਜ਼ ਚਾਹੁੰਦੀ ਹਾਂ ਕਿ ਚੁੱਪ ਨਾ ਰਹੋ, ਸਾਹਮਣੇ ਆਓ, ਲੜੋ, ਤਾਂ ਜੋ ਇਹ ਚੀਜ਼ ਮਤਲਬ ਕਿਸੇ ਹੋਰ ਨਾਲ ਨਾ ਹੋਵੇ।
ਹੂੰ। ਹੁਣ ਅਗਲਾ ਸਟੈਪ ਕੀ ਹੈ ਤੁਹਾਡਾ?
ਮੇਰਾ ਇਹੀ ਸਟੈਪ ਆ ਕਿ ਬਸ ਮੈਂ ਜਿਹੜੀ ਉਹਨਾਂ ਨੂੰ ਉਹਨਾਂ 'ਤੇ ਸਾਰੇ ਪਰਿਵਾਰ 'ਤੇ ਉਹਨਾਂ ਨੂੰ ਬਣਦੀ ਉਹਨਾਂ ਦੀ ਸਜ਼ਾ ਦਿਵਾਉਣੀ ਆ, ਕਿਉਂਕਿ ਇਹ ਮੇਰੇ ਮੇਰੇ ਨਾਲ ਹੋਈ ਆ ਚੀਜ਼, ਕੱਲ੍ਹ ਨੂੰ ਕਿਸੇ ਨਾਲ ਵੀ ਹੋ ਸਕਦੀ ਆ।
ਜੀ।
ਅਤੇ ਮੇਰੀ ਇਹ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਉਹ ਜਿਹੜਾ ਮੇਰਾ ਹਸਬੈਂਡ ਆ ਉਹਨੂੰ ਜਲਦ ਤੋਂ ਜਲਦ ਅਰੈਸਟ ਕੀਤਾ ਜਾਵੇ, ਕਿਉਂਕਿ ਪੁਲਿਸ ਜਾਂਦੀ ਆ, ਜਾ ਕੇ ਦੇਖ ਕੇ ਮੁੜ ਆਉਂਦੀ ਆ। ਉਹ ਹੁਣ ਗਏ ਸੀਗੇ ਕੱਲ੍ਹ ਪਰਸੋਂ ਅਤੇ ਉਹ ਗੇਟ ਲਾ ਕੇ ਜਿੰਦਾ ਲਾ ਕੇ ਭੱਜ ਗਏ ਆ। ਜਿਹੜੀ ਉਹਦੀ ਸਿਸਟਰ ਸੀਗੀ, ਮਤਲਬ ਮੈਂ ਜਦੋਂ ਕੰਪਰੋਮਾਈਜ਼ ਤੋਂ ਬਾਅਦ ਗਈ ਹਾਂ, ਉਹ ਮੈਨੂੰ ਬੁਲਾਉਂਦੇ ਹੀ ਨਹੀਂ ਸੀ, ਉਹਨਾਂ ਨੇ ਬੁਲਾਉਣਾ ਹੀ ਛੱਡਤਾ ਸੀ।
ਜੀ।
ਹਾਂਜੀ, ਮੈਂ ਮਤਲਬ ਸਾਰਾ ਘਰ ਦਾ ਕੰਮ ਕਰਦੀ ਹੁੰਦੀ ਸੀਗੀ। ਮੇਰੇ ਸੱਸ ਹੁੰਦੇ ਸੀ, ਮੈਂ ਉਹਨਾਂ ਨੂੰ ਕਦੇ ਮੰਜੇ ਤੋਂ ਪੈਰ ਵੀ ਨਹੀਂ ਲਾਉਣ ਦਿੰਦੀ ਹੁੰਦੀ ਸੀ।
ਜੀ।
ਔਰ ਉਹਨਾਂ ਦੀ ਤਾਂ ਮੇਰੇ ਕੋਲ ਵੀਡੀਓ ਵੀ ਹੈਗੀ ਆ ਜਿਸ ਜਿਹਦੇ ਵਿੱਚ ਉਹ ਇਹ ਚੀਜ਼ ਮੰਨਦੇ ਆ ਵੀ ਕੁੜੀ ਬਹੁਤ ਕੰਮ ਕਰਦੀ ਸੀ, ਸਿਆਣੀ ਸੀ, ਬਸ ਇਹਨਾਂ ਨੇ ਨਹੀਂ ਰਹਿਣ ਦਿੱਤੀ ਹੈਗੀ।
ਜੀ। ਜੀ।
ਦੋਨੋਂ ਹੀ ਮਾਰਦੇ ਸੀ, ਮਤਲਬ ਡੈਡੀ ਦੀ ਤਾਂ ਹੱਦ ਹੀ ਟੱਪੀ ਹੋਈ ਸੀ। ਮੈਨੂੰ ਇੱਕ ਵਾਰੀ ਉਹਨਾਂ ਨੇ ਇਹ ਚੀਜ਼ ਵੀ ਕਹੀ ਸੀ, ਕਹਿੰਦੇ ਤੂੰ ਬਾਦਲ ਦੇ ਘਰੋਂ ਆਈ ਆ।
ਅੱਛਾ ਜੀ।
ਅਤੇ ਮੈਂ ਉਸ ਚੀਜ਼ 'ਤੇ ਮੈਨੂੰ ਬਹੁਤ ਮਤਲਬ ਸੁਣਨਾ ਪੈਂਦਾ ਹੁੰਦਾ ਸੀਗਾ, ਬਹੁਤ ਸੁਣਿਆ ਮੈਂ।
ਜਦੋਂ ਤੁਹਾਨੂੰ ਤਾਨੇ ਮਿਹਣੇ ਮਾਰਦੇ ਸੀ, ਤੁਸੀਂ ਵੀ ਕੋਈ ਸਵਾਲ ਜਵਾਬ ਕੀਤਾ ਅੱਗੋਂ ਉਹਨਾਂ ਨੂੰ ਕੋਈ ਦਿੱਤਾ ਹੋਵੇ?
ਨਹੀਂ ਸਰ, ਮੈਂ ਇੰਨੇ ਜੋਗੀ ਮੈਂ ਹੈ ਹੀ ਨਹੀਂ ਸੀ ਕਿ ਮੈਂ ਉਹਨਾਂ ਨੂੰ ਮੋੜ ਕੇ ਜਵਾਬ ਦਿੰਦੀ।
ਹੂੰ। ਆਮ ਤੌਰ ਤੇ ਅਗਲਾ ਕਹਿੰਦਾ ਜਦੋਂ ਨੂੰਹ ਲੈ ਕੇ ਆਉਂਦਾ ਤੇ ਉਹ ਕਹਿੰਦਾ ਵੀ ਨੂੰਹ ਨਹੀਂ, ਇਹ ਸਾਡੀ ਧੀ ਆ, ਅਸੀਂ ਧੀ ਕਵਾਂਗੇ ਇਹਨੂੰ, ਧੀ ਤਾਂ ਆਪਦੇ ਘਰੇ ਜਾਂਦੀ ਹੈ, ਨੂੰਹ ਨੂੰ ਜਾਣੀ ਕਿ ਧੀ ਬਣਾਉਂਦਾ। ਉਹਨੂੰ ਇਹ ਕਹਿਣਾ ਵੀ ਮੈਂ ਵੀ ਤੁਹਾਡੀ ਤੁਹਾਡੀ ਧੀ ਆ।
ਸਰ, ਉਹਨਾਂ ਨੇ ਮੈਨੂੰ ਧੀ ਤਾਂ ਦੂਰ ਨੋ ਨੂੰਹ ਵੀ ਕਦੇ ਨਹੀਂ ਮੰਨਿਆ ਸੀਗਾ, ਕਿਉਂਕਿ ਸਹੁਰਾ ਸਾਹਿਬ, ਸਹੁਰੇ ਦੀਆਂ ਇਹ ਗੱਲਾਂ ਨਹੀਂ ਹੁੰਦੀਆਂ ਕਹਿਣ ਵਾਲੀਆਂ।
ਹੂੰ
ਜੇ ਮੈਂ ਨਹਾਉਣ ਜਾਂਦੀ ਹਾਂ ਤਾਂ ਤੂੰ ਸਾਬਣ ਨਹੀਂ ਲਾ ਕੇ ਆਈ, ਜਾਂ ਤੂੰ ਇੰਨੇ ਟਾਈਮ 'ਚ ਨਹਾ ਕੇ ਆ ਗਈ ਆ, ਜਾਂ ਤੂੰ ਬੱਚਾ ਨਹੀਂ ਲੈਣਾ।
ਹੂੰ
ਇਹ ਚੀਜ਼ਾਂ ਸਹੁਰਾ ਨਹੀਂ ਕਹਿੰਦਾ ਕਿਸੇ ਕੁੜੀ ਨੂੰ।
ਹੂੰ
ਇਹ ਚੀਜ਼ਾਂ ਮੇਰਾ ਸਹੁਰਾ ਹੀ ਕਹਿੰਦਾ ਹੁੰਦਾ ਸੀ। ਜਦੋਂ ਡੈਡੀ ਨੇ ਘਰੇ ਆਉਣਾ, ਸਾਡੇ ਘਰੇ ਉਦੋਂ ਹੀ ਕਲੇਸ਼ ਪੈਂਦਾ ਹੁੰਦਾ ਸੀ, ਉਦੋਂ ਹੀ ਮੇਰੇ ਨਾਲ ਇਹ ਸਾਰਾ ਕੁਛ ਹੁੰਦਾ ਹੁੰਦਾ ਸੀ।
ਪੇਕੇ ਫੈਮਿਲੀ ਦੇ ਵਿੱਚ ਕੌਣ ਕੌਣ ਆ ਤੁਹਾਡੇ ਹੁਣ?
ਮੇਰੇ ਮੰਮੀ ਡੈਡੀ, ਮੇਰਾ ਭਰਾ ਅਤੇ ਮੈਂ।
ਹਾਂਜੀ, ਤੁਹਾਡੇ ਕੋਲ ਕੋਈ ਪ੍ਰੂਫ ਹੈ ਜੀ ਉਹਨਾਂ ਦੇ?
ਹਾਂਜੀ ਹਾਂਜੀ, ਮੇਰੇ ਕੋਲ ਪ੍ਰੂਫ ਹੈਗੇ ਆ। ਜਦੋਂ ਮੇਰੇ ਹਸਬੈਂਡ ਨੇ ਮੈਨੂੰ ਕਿਹਾ ਸੀਗਾ ਕਿ ਆਪਾਂ ਹਿਮਾਚਲ ਘੁੰਮਣ ਚੱਲਾਂਗੇ, ਪਰ ਲੜਾਈ ਤੋਂ ਬਾਅਦ ਉਹ ਮੈਨੂੰ ਛੱਡ ਕੇ ਕਿਸੇ ਹੋਰ ਕੁੜੀ ਨਾਲ ਚਲੇ ਗਏ। ਉਹ ਮੇਰੇ ਸਹੁਰਾ ਹੀ ਛੱਡ ਕੇ ਆਇਆ ਸੀਗਾ ਉਹਨਾਂ ਨੂੰ ਵੀ ਤੂੰ ਜਾ, ਇਹਨਾਂ ਨੂੰ ਮੈਂ ਆਪੇ ਦੇਖ ਲੂੰਗਾ।
ਹੂੰ ਹੂੰ
ਉਹਦੇ ਆ ਮੈਂ ਤੁਹਾਨੂੰ ਆਡੀਓ ਵੀ ਸੁਣਾ ਦਿੰਦੀ ਹਾਂ।
ਉਹ ਕੁੜੀ ਦਾ ਨਾਮ ਕੀ ਜਿਹਦੇ ਨਾਲ ਘੁੰਮਣ ਗਏ ਸੀ?
ਉਹਨੂੰ ਜੱਸੂ ਜੱਸੂ ਕਹਿੰਦੇ ਆ।
ਤੇ ਉਹਨਾਂ ਦੇ ਆਪਸ 'ਚ ਕੀ ਸੰਬੰਧ, ਕੋਈ ਰਿਸ਼ਤੇਦਾਰੀ ਸੀਗੀ ਜਿਹਦੇ ਨਾਲ ਘੁੰਮਣ?
ਨਹੀਂ ਨਹੀਂ, ਕੋਈ ਰਿਸ਼ਤੇਦਾਰੀ ਨਹੀਂ ਸੀ।
ਅੱਛਾ ਜੀ, ਤੁਹਾਡੇ ਕੋਲ ਕੀ ਆਡੀਓ ਕੋਈ ਪ੍ਰੂਫ ਹੈਗਾ ਗਾ?
ਹਾਂਜੀ ਹਾਂਜੀ।
ਕੋਈ ਤੁਹਾਨੂੰ ਕਾਲ ਲਾਈ ਸੀ ਉਹਨਾਂ ਨੇ?
ਹਾਂਜੀ, ਮੈਨੂੰ ਕਾਲ ਲਾਈ ਸੀ।
ਅੱਛਾ ਜੀ।
ਨਹੀਂ, ਇਹ ਉਹ ਕੁੜੀ ਪਹਿਲਾਂ ਵਾਲੀ ਸੀ ਜਿਹਦੇ ਨਾਲ ਵਿਆਹ ਹੋਇਆ ਸੀ, ਉਹਦੇ ਨਾਲ ਗੱਲ ਕਰਦਾ ਸੀ ਜਾਂ ਕੋਈ ਕੋਈ ਉਹਦੀ ਗਰਲਫ੍ਰੈਂਡ ਸੀ?
ਨਹੀਂ, ਇਹ ਕੁੜੀ ਹੋਰ ਸੀ, ਉਹ ਕੁੜੀ ਹੋਰ ਆ ਜਿਹਦੇ ਨਾਲ ਵਿਆਹਿਆ ਹੋਇਆ।
ਉਹ ਹੋਰ ਹੈ।
ਹਾਂਜੀ।
ਇਹ ਗਰਲਫ੍ਰੈਂਡ ਜੀ।
ਹਾਂਜੀ।
ਜੀ।
ਅਹ ਤੁਸੀਂ ਕੁੜੀ ਆ, ਤੁਸੀਂ ਛਿੱਤਰ ਖਾ ਲਓਗੇ?
ਨਹੀਂ ਖਾਂਦੀ ਮੈਂ ਤਾਂ, ਮੈਨੂੰ ਤਾਂ ਪਤਾ ਨਹੀਂ ਹੈਗਾ ਇਹ ਗੱਲ ਦਾ ਛਿੱਤਰਾਂ ਵਾਲੀ ਦਾ। ਮੈਂ ਤਾਂ ਪੁੱਛ। ਦੱਸ ਦੇ, ਦੱਸ ਕਿਤਨੇ ਕਿਤਨੇ ਲਾਇਆ?
ਪਰਸੋਂ ਪਰਸੋਂ ਦੀ ਗੱਲ ਆ, ਪਰਸੋਂ ਦੀ।
ਹਾਂ, ਪਰਸੋਂ ਥੱਪੜ ਮਾਰਿਆ। ਤੂੰ ਤੂੰ ਹਰਾਮ ਦੀ ਉਹਨਾਂ ਨੂੰ ਜਾਣ ਕੇ ਝੂਠ ਬੋਲ ਕੇ ਉੱਥੇ ਚਾਰ ਬੰਦਿਆਂ 'ਚ ਦਿਖਾ ਕੇ ਗਈਆਂ, ਮੇਰੇ ਨੀਲ ਪਾਤੇ, ਮੇਰੇ ਫਲਾਨਾ ਕਰਤਾ, ਧਮਕਾ ਕਰਤਾ। ਤੂੰ ਚੜ ਬਾਬੇ ਜੀ ਦੀ।
ਕਿਉਂ ਮੈਂ ਚੜ੍ਹਦੀ ਆ?
ਨਹੀਂ, ਮੈਂ ਚੜ੍ਹਦਾ ਗਾ।
ਜੇ ਮੇਰੇ ਮਾਰਿਆ ਤਾਂ ਹੀ ਕਿਹਾ ਮੈਂ ਕਿਸੇ ਨੂੰ ਝੂਠ ਨਹੀਂ ਬੋਲਦੀ, ਨਾ ਮੈਂ ਝੂਠ ਪਹਿਲਾਂ ਬੋਲਿਆ, ਨਾ ਮੈਂ ਹੁਣ ਬੋਲਾਂ।
ਨਾ ਨਾ, ਤੂੰ ਨਾ ਨਾ ਤੂੰ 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 ਬਾਬੇ ਜੀ ਦੀ ਚੜ। ਤੂੰ ਬਾ- ਇੱਕ ਮਿੰਟ, ਤੂੰ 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 ਦੱਸ, ਤੂੰ ਬਾਬੇ ਜੀ ਦੀ ਚੜ ਵੀ ਮੈਂ ਤੇਰੇ ਨੀਲ ਪਾਇਆ।
ਹਾਂ, ਚੜੋ, ਜਿੱਥੇ ਮਰਜ਼ੀ ਚੜੋ, ਚੜੋ।
ਉਹ ਯਾਰ ਮੈਂ ਦੱਸਾਂ, ਤੁਸੀਂ ਤਾਂ ਨਾ ਸਹੁੰ ਲੱਗੇ ਗੰਦੇ ਲਾਣੇ ਨਾਲ ਬਾਹ ਪੈ ਗਿਆ।
ਤੁਸੀਂ ਉਹ ਇਸ ਜੱਥੇ ਆ, ਤੁਸੀਂ ਪਹਿਲਾਂ ਪਹਿਲੀ ਸੀਗੇ।
ਉਹ ਚੱਲ ਠੀਕ ਆ ਯਾਰ, ਮੈਨੂੰ ਕਾਲ ਨਾ ਕਰ, ਓਕੇ ਬਾਏ ਬਸ।
ਹਾਂ।
ਜਿਹੜੀ ਇੱਦਾਂ ਦੀਆਂ ਲੜਾਈਆਂ ਉਹ ਹਰ ਰੋਜ਼ ਵਾਂਗੂ ਤਕਰੀਬਨ ਹੁੰਦੀਆਂ ਰਹਿੰਦੀਆਂ ਸੀ?
ਹਾਂਜੀ ਹਾਂਜੀ।
ਤਾਂ ਅ, ਕੀ ਲੱਗਦਾ ਤੁਸੀਂ ਇੱਥੇ ਆਪਣੇ ਪਰਿਵਾਰ ਨਾਲ ਗੱਲਬਾਤ ਕੀਤੀ ਸੀਗੀ?
ਨਹੀਂ, ਮੈਂ ਹਾਂ, ਇਸ ਤੋਂ ਬਾਅਦ ਤਾਂ ਮੈਂ ਆਈ ਗਈ ਸੀਗੀ ਆਪਣੇ ਪਿੰਡ।
ਜੀ।
ਇਹ ਇਹ ਲੜਾਈ ਤੋਂ ਬਾਅਦ ਉਸ ਦਿਨ ਮੇਰਾ ਜਨਮ ਦਿਨ ਵੀ ਸੀਗਾ ਅਤੇ ਉਹ ਆਪ ਚਲਿਆ ਗਿਆ ਅਤੇ ਮੈਨੂੰ ਇਹ ਗਿਫਟ ਦੇ ਕੇ ਗਿਆ ਸੀ ਮੈਨੂੰ ਕੁੱਟ ਕੇ, ਅਤੇ ਮੈਂ ਇੱਥੇ ਮੈਨੂੰ ਭੇਜਤਾ ਉਹਨਾਂ ਨੇ।
ਹੂੰ। ਰਿਸ਼ਤਾ ਹੋਣ ਤੋਂ ਪਹਿਲਾਂ ਤੁਹਾਡੀ ਕਿਤੇ ਫੋਨ 'ਤੇ ਗੱਲ ਹੁੰਦੀ ਸੀਗੀ ਉਹਨਾਂ ਨਾਲ?
ਹਾਂਜੀ, ਮੇਰੀ ਹੁੰਦੀ ਹੁੰਦੀ ਸੀ, ਇੰਗੇਜਮੈਂਟ ਤੋਂ ਬਾਅਦ ਹੁੰਦੀ ਹੁੰਦੀ ਸੀ।
ਕਿੰਨਾ ਟਾਈਮ ਅੰਗੇਜਮੈਂਟ ਨੂੰ ਹੋਏ ਨੂੰ ਹੋਏ ਸੀਗੇ?
ਮੇਰੀ ਛੇ ਮਹੀਨੇ ਇੰਗੇਜਮੈਂਟ ਹੋਈ ਰਹੀ ਆ।
ਤਾਂ ਤੁਹਾਨੂੰ ਉਦੋਂ ਪਤਾ ਨਹੀਂ ਲੱਗਿਆ ਇਸ ਚੀਜ਼ ਦਾ ਵੀ ਕਿੱਦਾਂ ਦਾ ਮੁੰਡਾ ਉਹ?
ਨਹੀਂ, ਮੈਨੂੰ ਬਿਲਕੁਲ ਵੀ ਨਹੀਂ ਪਤਾ ਲੱਗਿਆ।
ਤਾਂ ਜਦੋਂ ਪਹਿਲਾਂ ਫੋਨ 'ਤੇ ਗੱਲਾਂ ਕਰਦਾ ਸੀਗਾ, ਅ, ਜਿਹੜਾ ਉਦੋਂ ਬਾਅਦ ਸਾਰਾ ਵਿਵਹਾਰ ਬਦਲ ਗਿਆ ਉਹਦਾ?
ਹਾਂਜੀ, ਪਹਿਲਾਂ ਮਤਲਬ ਵਧੀਆ ਸੀਗਾ। ਉਹ ਕਹਿੰਦੇ ਹੁੰਦੇ ਨਾ, ਚਾਹੇ ਰਾਹ ਪਈ ਜਾਣੀ ਹੈ, ਚਾਹੇ ਬਾਹ ਪਈ ਜਾਣੀ ਹੈ।
ਤਾਂ ਉਦੋਂ ਤੋਂ ਜਦੋਂ ਤੁਸੀਂ ਫੋਨ 'ਤੇ ਗੱਲਾਂ ਕਰਦੇ ਸੀ, ਤੁਹਾਨੂੰ ਉਦੋਂ ਪਤਾ ਨਹੀਂ ਲੱਗਦਾ ਸੀਗਾ ਵੀ ਮੁੰਡਾ ਨਸ਼ਾ ਕਰਦਾ, ਨਸ਼ੇ 'ਚ ਬੋਲ ਰਿਹਾ ਜਾਂ ਕੁਛ ਹੋਰ?
ਨਹੀਂ ਜੀ, ਮੈਨੂੰ ਜਮਾਂ ਹੀ ਨਹੀਂ, ਮਤਲਬ ਆਡੀਓ ਕਾਲ ਹੁੰਦੀ ਸੀ ਜਾਂ ਤਾਂ ਵੀਡੀਓ ਕਾਲ ਹੁੰਦੀ ਹੈ ਨਾ, ਉਹ 'ਚ ਤਾਂ ਆਪਾਂ ਫੇਸ ਤੋਂ ਪਹਿਚਾਣ ਲੈਂਦੇ ਹਾਂ, ਆਡੀਓ ਕਾਲ 'ਤੇ ਇੰਨਾ ਨਹੀਂ ਮੈਨੂੰ ਪਤਾ ਲੱਗਦਾ ਸੀ।
ਜੀ। ਜੀ। ਜਦੋਂ ਰਿਸ਼ਤਾ ਕਰਵਾਇਆ ਸੀ ਜਿਨ੍ਹਾਂ ਨੇ, ਤਾਂ ਉਹਨਾਂ ਨੇ ਦੱਸਿਆ ਨਹੀਂ ਵੀ ਮੁੰਡਾ ਨਸ਼ਾ ਕਰਦਾ ਜਾਂ ਕਿਵੇਂ ਵੀ ਹੈ, ਜਾਂ ਉਹਦਾ ਪਹਿਲਾਂ ਵ- ਵ- ਜਿਹੜਾ ਵਿਆਹ ਹੋਇਆ ਹੋਇਆ ਹੈਗਾ?
ਨਹੀਂ ਨਹੀਂ। ਨਹੀਂ ਨਹੀਂ, ਮੈਨੂੰ ਕਿਸੇ ਨੇ ਬਿਲਕੁਲ ਵੀ ਨਹੀਂ ਦੱਸਿਆ।
ਤਾਂ ਤੁਸੀਂ ਉੱਥੇ ਜਾਂਚ ਪੜਤਾਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਜਿਸ ਤੁਹਾਡਾ ਰਿਸ਼ਤਾ ਸੀਗਾ ਵਿਆਹ ਤੋਂ ਪਹਿਲਾਂ?
ਕੀਤੀ ਸੀ ਜੀ, ਕੀਤੀ ਸੀ। ਮੇਰੇ ਮਤਲਬ ਪਾ ਪਾਪਾ ਗਏ ਸੀਗੇ ਨਾਲ, ਉਹਨਾਂ ਦੇ ਬੰਦੇ ਵੀ ਗਏ ਸੀ, ਉਹਨਾਂ ਨੇ ਪਿੰਡ 'ਚੋਂ ਪਤਾ ਕੀਤਾ ਸੀ।
ਜੀ।
ਪਤਾ ਨਹੀਂ ਕਿਉਂ ਉਦੋਂ ਪਿੰਡ ਵਾਲਿਆਂ ਨੇ ਕਹਿਤਾ ਵੀ ਮੁੰਡਾ ਵਧੀਆ।
ਜੀ, ਉਹ ਮੁੰਡਾ ਪੜ੍ਹਿਆ ਕਿੰਨਾ ਕੁ ਸੀਗਾ?
ਪਲੱਸ ਟੂ ਕੀਤੀ ਹੋਈ ਸੀ।
ਤੇ ਕੰਮ ਕੀ ਕਰਦਾ ਸੀ ਮੁੰਡਾ?
ਕੁਛ ਵੀ ਨਹੀਂ।
ਕੁਛ ਵੀ ਨਹੀਂ ਕਰਦਾ ਸੀ।
ਹਾਂਜੀ।
ਤਾਂ ਅ, ਜਿਹੜਾ ਉਹਦਾ ਫਾਦਰ ਉਹ ਪੁਲਿਸ ਲਾਈਨ ਦੇ ਵਿੱਚ ਕੰਮ ਕਰਦੇ ਸੀ?
ਹਾਂਜੀ ਹਾਂਜੀ।
ਤਾਂ ਅ, ਕੀ ਲੱਗਦਾ ਗਾ ਹੁਣ ਜਿਹੜਾ ਪ੍ਰਸ਼ਾਸਨ ਤੁਹਾਨੂੰ ਕੋਈ ਇਨਸਾਫ ਦਵਾ ਸਕੂਗਾ?
ਨਹੀਂ, ਮੈਨੂੰ ਲੱਗ ਨਹੀਂ ਰਿਹਾ ਕਿਉਂਕਿ ਮੇਰੀ ਤਾਂ ਕੋਈ ਸੁਣਵਾਈ ਹੋਈ ਨਹੀਂ ਹੁੰਦੀ। ਹੁਣ ਉਸ 'ਤੇ ਐਫ ਆਈ ਆਰ ਹੋਈ ਹੋਈ ਆ ਅਤੇ ਪੁਲਿਸ ਵਾਲੇ ਉਹਨਾਂ ਨੂੰ ਫੜਨ ਹੀ ਨਹੀਂ ਜਾਂਦੇ।
ਜੀ।
ਮੈਨੂੰ ਇਹ ਕਹਿ ਦਿੰਦੇ ਆ ਕੋਈ ਨਾ ਅਸੀਂ ਜਾਵਾਂਗੇ ਜਾਵਾਂਗੇ।
ਜੀ।
ਤੁਹਾਡੀ ਕਿੰਨੀ ਕੁਆਲੀਫਿਕੇਸ਼ਨ ਹੈ ਤੁਸੀਂ?
ਮੇਰੀ ਵੀ ਪਲੱਸ ਟੂ ਹੀ ਸੀ।
ਪਲੱਸ ਟੂ ਸੀ।
ਹਾਂਜੀ।
ਤਾਂ ਆਈਲੈਟਸ ਦੇ ਵਿੱਚ ਬੈਂਡ ਕਿੰਨੇ ਆਏ ਹੋਏ ਸੀ ਤੁਹਾਡੇ?
ਮੇਰੇ ਸਿਕਸ ਆਏ ਹੋਏ ਸੀਗੇ।
ਅੱਛਾ ਜੀ। ਤਾਂ ਜਦੋਂ ਚੰਡੀਗੜ੍ਹ ਤੁਸੀਂ ਜਾ ਕੇ ਪੜ੍ਹਦੇ ਸੀਗੇ, ਉੱਥੇ ਤੁਹਾਨੂੰ ਖਰਚਾ ਵਗੈਰਾ ਦਿੰਦੇ ਸੀ ਪੜ੍ਹਾਈ ਦਾ?
ਹਾਂਜੀ। ਦਿੰਦੇ ਤਾਂ ਸੀ ਜੀ, ਪਰ ਉਹ ਮੈਨੂੰ ਇਹ ਵੀ ਕਹਿੰਦੇ ਹੁੰਦੇ ਸੀ ਜੋ ਅਸੀਂ ਕਰ ਰਹੇ ਹਾਂ ਆਪਦੇ ਮੰਮੀ ਡੈਡੀ ਤੋਂ ਮੰਗਵਾ।
ਅੱਛਾ ਜੀ।
ਹਾਂਜੀ।
ਤਾਂ ਤੁਸੀਂ ਅ, ਇਹ ਗੱਲ ਉਦੋਂ ਆਪਣੇ ਘਰੇ ਗੱਲ ਸ਼ੇਅਰ ਕੀਤੀ, ਦੱਸਿਆ ਵੀ ਐਂ ਕਰਕੇ ਮੈਨੂੰ ਕਹਿੰਦੇ ਵੀ ਤੂੰ ਪੜ੍ਹਦੀ ਪਈ ਆ ਤੇ ਘਰੋਂ ਪੈਸੇ ਮੰਗਵਾ?
ਨਹੀਂ, ਮੈਂ ਉਦੋਂ ਕਰਦੀ ਨਹੀਂ ਸੀ। ਮੈਨੂੰ ਆਏ ਹੁੰਦਾ ਸੀ ਵੀ ਮੰਮੀ ਡੈਡੀ ਟੈਨਸ਼ਨ 'ਚ ਆ ਜਾਣਗੇ, ਬਟ ਮੈਂ ਉਹ ਸਾਰੀਆਂ ਚੀਜ਼ਾਂ ਆਪ ਹੀ ਸਹਿੰਦੀ ਸੀ।
ਜੀ।
ਉਹ ਮੇਰੇ ਨਾਲ ਕਲੇਸ਼ ਬਹੁਤ, ਚੰਡੀਗੜ੍ਹ ਵੀ ਬਹੁਤ ਕੁਛ ਹੁੰਦਾ ਹੁੰਦਾ ਸੀਗਾ, ਪਰ ਮੈਂ ਉਹ ਚੁੱਪ ਚਾਂਤ ਸਹਿੰਦੀ ਸੀ।
ਜੀ।
ਮੈਨੂੰ ਆਏ ਹੁੰਦਾ ਸੀਗਾ ਜੇ ਮੈਂ ਇਹਨਾਂ ਨੂੰ ਦੱਸੂਗੀ ਤਾਂ ਇਹ ਵੀ ਮਤਲਬ ਟੈਨਸ਼ਨ 'ਚ ਆ ਜਾਣਗੇ।
ਜੀ। ਜੀ, ਜਦੋਂ ਚੰਡੀਗੜ੍ਹ ਰਹਿੰਦੇ ਸੀ, ਤੁਹਾਡਾ ਹਸਬੈਂਡ ਤੁਹਾਡੇ ਨਾਲ ਰਹਿੰਦਾ ਸੀ ਉਸ ਟਾਈਮ?
ਹਾਂਜੀ, ਨਾਲ ਰਹਿੰਦਾ ਸੀ, ਪਰ ਉਹ ਮਤਲਬ ਬਾਹਰ ਹੀ ਰਹਿੰਦਾ ਹੁੰਦਾ ਸੀ।
ਹੂੰ।
ਰਾਤ ਨੂੰ ਉਹਨੇ ਪੂਰਾ ਡੱਕ ਕੇ ਘਰੇ ਵੜਨਾ ਹੁੰਦਾ ਸੀ।
ਜੀ, ਤੇ ਤੁਸੀਂ ਉਦੋਂ ਘਰੇ ਦੱਸਿਆ ਗਾ, ਆਪਦੇ ਸਹੁਰੇ ਪਰਿਵਾਰ ਨੂੰ ਦੱਸਿਆ ਵੀ ਉਹ ਇੱਦਾਂ ਜਿਹੜੀ ਆ ਨਸ਼ਾ ਕਰਕੇ ਰਾਤ ਨੂੰ ਘਰੇ ਆਉਂਦਾ?
ਉਹਨਾਂ ਦੇ ਸਾਹਮਣੇ ਹੀ ਆਉਂਦਾ ਹੁੰਦਾ ਸੀ, ਪਰ ਉਹ ਕੁਛ ਨਹੀਂ ਕਹਿੰਦੇ ਹੁੰਦੇ ਸੀ ਵੀ ਤੂੰ ਇੱਦਾਂ ਕਿਉਂ ਕਰਦਾ।
ਹੂੰ।
ਕਦੇ ਨਹੀਂ ਉਹਨਾਂ ਨੇ ਰੋਕਿਆ ਸੀ, ਸਗੋਂ ਡੈਡੀ ਤਾਂ ਆਪ ਨਾਲ ਬਹਿ ਕੇ ਉਹਨਾਂ ਦੇ ਦਾਰੂ ਪੀਂਦੇ ਹੁੰਦੇ ਸੀ।
ਜੀ।
ਤੁਸੀਂ ਕਿਹੜੀ ਕੰਟਰੀ 'ਚ ਜਾਣਾ ਚਾਹੁੰਦੇ ਸੀ? ਸਹੁਰਾ ਪਰਿਵਾਰ ਕਿਹੜੀ ਕੰਟਰੀ 'ਚ ਤੁਹਾਨੂੰ ਭੇਜਣਾ ਚਾਹੁੰਦਾ ਸੀ?
ਮੈਂ ਆਸਟ੍ਰੇਲੀਆ ਜਾਣਾ ਚਾਹੁੰਦੀ ਸੀ ਅਤੇ ਉਹ ਮੈਨੂੰ ਕਹਿੰਦੇ ਸੀ ਅਸੀਂ ਕੈਨੇਡਾ ਭੇਜਣਾ।
ਕੈਨੇਡਾ।
ਹਾਂਜੀ।
ਜੀ।
ਹਾਂਜੀ।
ਜਦੋਂ ਤੁਹਾਡੇ ਅ, ਵਿਆਹ ਹੋਇਆ ਗਾ ਤੇ ਤੁਹਾਡੇ ਡਾਕੂਮੈਂਟ ਤਿਆਰ ਕੀਤੇ ਗਏ, ਕੋਈ ਆਧਾਰ ਕਾਰਡ ਬਣਾਇਆ ਗਿਆ ਤੁਹਾਡੇ ਨਾਮ 'ਤੇ ਜਾਂ ਕੋਈ ਅ, ਕੋਈ ਸਰਟੀਫਿਕੇਟ ਬਣਾਇਆ ਗਿਆ, ਮੈਰਿਜ ਸਰਟੀਫਿਕੇਟ?
ਨਹੀਂ ਸਰ, ਉਹਨਾਂ ਨੇ ਕੁਛ ਵੀ ਨਹੀਂ ਬਣਵਾਇਆ ਸੀ। ਮੈਂ ਡੇਢ ਸਾਲ ਹੋ ਗਿਆ ਮੇਰੇ ਵਿਆਹ ਨੂੰ, ਹਜੇ ਤੱਕ ਉਹਨਾਂ ਨੇ ਆਧਾਰ ਕਾਰਡ ਤੱਕ ਵੀ ਨਹੀਂ ਬਣਾਇਆ, ਨਾ ਕੋਈ ਵੋਟ ਮੇਰੀ ਉੱਥੋਂ ਦੀ, ਕੁਛ ਵੀ ਨਹੀਂ।
ਜੀ।
ਮਤਲਬ ਮੇਰਾ ਨਾਮ ਨਹੀਂ ਉਹਨਾਂ ਨੇ ਆਪਦੇ ਨਾਮ ਨਾਲ ਚੜ੍ਹਵਾਇਆ ਸੀਗਾ।
ਜੀ। ਜਦੋਂ ਲਾਵਾਂ ਫੇਰੇ ਹੋਈਆਂ ਸੀ ਗੁਰਦੁਆਰਾ ਸਾਹਿਬ ਦੇ ਵਿੱਚ, ਜਿਹੜਾ ਸਰਟੀਫਿਕੇਟ ਬਣਦਾ ਗਾ, ਉਹ ਸਰਟੀਫਿਕੇਟ ਤੁਹਾਡੇ ਕੋਲ ਹੈਗਾ ਗਾ?
ਹਾਂਜੀ, ਉਹ ਮੇਰੇ ਕੋਲ ਹੈਗਾ, ਉਹਦੀ ਮੇਰੇ ਕੋਲ ਜ ਕਾਪੀ ਆ।
ਹੂੰ।
ਜਿਹੜਾ ਰੀਅਲ ਵਾਲਾ ਉਹ ਉਹ ਲੈ ਗਏ ਸੀਗੇ ਪਹਿਲਾਂ ਹੀ।
ਜੀ।
ਹਾਂਜੀ।
ਤੇ ਪਾਸਪੋਰਟ ਵਗੈਰਾ ਇਹਦਾ ਤੁਹਾਡਾ ਬਣਿਆ ਸੀ ਤੁਹਾਡੇ ਕੋਲੇ ਤੇ ਸਹੁਰੇ ਪਰਿਵਾਰ ਕੋਲੇ?
ਉਹ ਉਹਨਾਂ ਕੋਲ ਹੀ ਆ। ਉਹਨਾਂ ਤੋਂ ਮੈਂ ਮੰਗਿਆ ਵੀ ਸੀ, ਉਹ ਕਹਿੰਦੇ ਵੀ ਕੋਈ ਨਾ ਕਿਸੇ ਹਿਸਾਬ ਨਾਲ ਦੇਵਾਂਗੇ।
ਜੀ, ਉਹਦੇ ਵਿੱਚ ਤੁਹਾਡੇ ਹਸਬੈਂਡ ਦਾ ਨਾਮ ਲਿਖਿਆ ਹੋਇਆ ਹੈਗਾ?
ਨਹੀਂ ਨਹੀਂ, ਉਹ ਮੇਰੇ ਇਕੱਲੀ ਦੇ ਸਰਟੀਫਿਕੇਟਸ ਨੇ।
ਜੀ।
ਮੇਰੇ ਸਕੂਲ ਦੇ ਸਰਟੀਫਿਕੇਟ ਆ, ਮੇਰਾ ਆਧਾਰ ਕਾਰਡ ਆ, ਮੇਰਾ ਪੈਨ ਕਾਰਡ ਆ ਅਤੇ ਮੇਰਾ ਪਾਸਪੋਰਟ ਆ।
ਜਿਹੜੇ ਤੁਹਾਡੇ ਸਕੂਲ ਦੇ ਡਾਕੂਮੈਂਟ ਸੀ, ਤੁਹਾਡੇ ਸਹੁਰੇ ਪਰਿਵਾਰ ਕੋਲ ਹੀ ਰਹਿ ਗਏ ਸਾਰੇ?
ਹਾਂਜੀ ਹਾਂਜੀ, ਉਹਨਾਂ ਨੇ ਮੈਥੋਂ ਉਦੋਂ ਲਏ ਸੀ ਵੀ ਅਸੀਂ ਫਾਈਲ ਲਾਉਣੀ ਆ, ਅਤੇ ਇਸ ਤੋਂ ਬਾਅਦ ਤਾਂ ਉਹਨਾਂ ਨੇ ਮੈਨੂੰ ਕਦੇ ਦਿਖਾਈ ਵੀ ਨਹੀਂ।
ਹੂੰ, ਤੁਸੀਂ ਮੰਗਣ ਦੀ ਕੋਸ਼ਿਸ਼ ਨਹੀਂ ਕਰੀ ਵੀ ਮੈਨੂੰ ਦਿਓ?
ਕਰੀ ਆ ਸਰ, ਮੈਂ ਪੁਲਿਸ ਨੂੰ ਵੀ ਕਿਹਾ ਸੀ ਵੀ ਮੈਨੂੰ ਲੈ ਦਿਓ, ਉਹ ਕਹਿੰਦੇ ਕੋਈ ਨਾ ਲੈ ਦਾਂਗੇ, ਬਸ ਐਂਈ ਟਾਲ ਦਿੰਦੇ ਆ ਮੈਨੂੰ।
ਹੂੰ।